ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਉਹਦੇ ਵਿੱਚ ਹੀ ਆਪਣੇ ਚੰਡੀਗੜ੍ਹ ਏਅਰਪੋਰਟ ਤੋਂ ਆਪਾਂ ਜਗਜੀਤ ਸਿੰਘ ਡੱਲੇ ਦੀ ਗੱਲ ਕਰਦੇ ਹਾਂ, ਕਿਸਾਨੀ ਯੂਨੀਅਨ ਦੇ ਆਗੂ, ਉਹ ਜਾਣ ਨੂੰ ਤਿਆਰ ਸੀ ਤੇ ਉਦੋਂ ਕਿਰਪਾਨ ਪਿੱਛੇ ਉਹਨਾਂ ਨੇ ਜਹਾਜ਼ ਤੇ ਨਹੀਂ ਚੜ੍ਹਨ ਦਿੱਤਾ। ਫਿਰ ਇਹਦਾ ਮਤਲਬ ਹੈ ਰਾਹੁਲ ਨੇ ਜੋ ਬਿਆਨ ਦਿੱਤਾ ਕਿ ਸਿੱਖ ਹਿੰਦੁਸਤਾਨ ਦੇ ਵਿੱਚ ਮਹਿਫੂਜ਼ ਨਹੀਂ ਹੈਗੇ, ਇਹਦਾ ਮਤਲਬ ਵਾਕਈ ਗੱਲ ਸਹੀ ਹੈ।
ਬੀਜੇਪੀ ਹੁਣ ਇਹ ਗੱਲ ਕਹਿੰਦੀ ਹੈ ਵੀ ਤੁਸੀਂ ਤਾਂ ਇੰਨਾ ਕੁਛ ਕਰਿਆ, ਤੁਸੀਂ ਹੁਣ ਹਮਾਇਤੀ ਬਣਦੇ ਹੋ। ਦਰਬਾਰ ਸਾਹਿਬ ਤੇ ਅਟੈਕ ਦੀ ਗੱਲ ਹੋਵੇ, ਫਿਰ ਭਾਵੇਂ ਗੱਲ ਹੋਵੇ ਚੁਰਾਸੀ ਦੀ ਗੱਲ ਹੋਵੇ, ਉਹਦੇ ਬਾਵਜੂਦ ਕਹਿੰਦੇ ਕਿ ਅਸੀਂ ਤਾਂ ਸਜ਼ਾਵਾਂ ਦਿੱਤੀਆਂ ਟੈਟਲਰ ਵਰਗਿਆਂ ਨੂੰ ਜਾਂ ਸੱਜਣ ਕੁਮਾਰ ਵਰਗਿਆਂ ਨੂੰ ਜਾਂ ਅੱਗੇ ਵੀ ਦੇ ਰਹੇ ਹਾਂ, ਤੇ ਤੁਸੀਂ ਸਿੱਖਾਂ ਨੂੰ ਮਹਿਫੂਜ਼ ਕਿਉਂ ਨਹੀਂ ਸਮਝਦੇ ਹੈਗੇ? ਕਿਉਂਕਿ ਉਰੇ ਜਿਹੜੇ ਸਿੱਖ ਭਾਈਚਾਰਾ ਹੈ ਉਹਦੇ 'ਚ ਕਹਿੰਦੇ ਵਿਵਾਦ ਖੜਾ ਕਰਨ ਦੀ ਕੋਸ਼ਿਸ਼ ਹੈ।
ਐਲ ਕੇ ਅਡਵਾਨੀ ਨੇ, ਜਿਹੜਾ ਲਾਲ ਕ੍ਰਿਸ਼ਨ ਅਡਵਾਨੀ ਹੈ, ਉਹਨੇ ਮਾਈ ਮਾਈ ਕੰਟਰੀ ਮਾਈ ਲਾਈਫ ਆਪ ਦੀ ਕਿਤਾਬ 'ਚ ਉਹਨਾਂ ਲਿਖਿਆ ਕਿ ਅਸੀਂ ਇੰਦਰਾ ਗਾਂਧੀ ਨੂੰ ਜਾ ਕੇ ਪ੍ਰੇਰਿਆ ਕਿ ਤੂੰ ਦੁਰਗਾ ਦਾ ਰੂਪ ਹੈ, ਤੂੰ ਇਹ ਲੜਾਈ ਲੜ ਤੇ ਦਰਬਾਰ ਸਾਹਿਬ ਤੇ ਅਟੈਕ ਕਰ। ਇੰਦਰਾ ਗਾਂਧੀ ਨੇ ਉਸੇ ਪ੍ਰਭੂ ਸੱਤਾ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਹੈ ਯਾਰ, ਬੀਜੇਪੀ ਵਾਲੇ ਨੇ ਕਰਾਈ ਹੈ। ਇਹ ਲਾਲ ਕ੍ਰਿਸ਼ਨ ਅਡਵਾਨੀ ਉਹਨੀ ਸਰਕਾਰ ਬਣਨ ਦਾ ਕਾਰਨ ਹੀ ਇੰਦਰਾ ਗਾਂਧੀ ਬਣੀ ਹੈ, ਨਹੀਂ ਤਾਂ ਕਦੇ ਬੀਜੇਪੀ ਦੀ ਸਰਕਾਰ ਬਣਨੀ ਹੋਣੀ ਸੀ।
ਪਰ ਇਹਦੇ 'ਚ
ਸਿੱਖਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੈ ਜਿਨ੍ਹਾਂ ਨੇ ਸਿੱਖਾਂ ਤੇ ਜ਼ੁਲਮ ਕੀਤਾ। ਜੇ ਅਰਜਨ ਦਾਸ ਨੇ ਸਿੱਖਾਂ ਤੇ ਜ਼ੁਲਮ ਕੀਤਾ ਤੇ ਸਿੰਘਾਂ ਨੇ ਜਾ ਕੇ ਅਰਜਨ ਦਾਸ ਨੂੰ ਮਾਰਿਆ। ਜੇ ਲਲਿਤ ਮਾਕਣ ਨੇ ਸਿੱਖਾਂ ਤੇ ਜ਼ੁਲਮ ਕੀਤਾ ਤਾਂ ਉਹਨੇ ਲਲਿਤ ਮਾਕਣ ਨੂੰ ਮਾਰਿਆ। ਜੇ ਜਨਰਲ ਵੈਦਿਆ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਹਮਲਾ ਕੀਤਾ, ਉਹਨਾਂ ਨੇ ਜਨਰਲ ਵੈਦਿਆ ਨੂੰ ਮਾਰਿਆ।
ਦੇ ਸਮੇਂ ਬੱਚਿਆਂ ਤੇ ਕਕਾਰ ਲਹਾ ਲੈਣੇ ਜਾਂ ਕੜੇ ਲਹਾ ਲੈਣੇ, ਯਾਨੀ ਕਿ ਇਹ ਨਿਸ਼ਾਨੀ ਤੁਸੀਂ ਮੰਨਦੇ ਹੋ ਵੀ ਇਹ ਇਹ ਬਰਾਬਰਤਾ ਦੀ ਨਿਸ਼ਾਨੀ ਨਹੀਂ ਹੈ?
ਇਹ ਬਰਾਬਰਤਾ ਦੀ ਨਿਸ਼ਾਨੀ ਕਦੇ ਨਹੀਂ ਹੈਗੀ। ਇਹ ਸੰਤ ਜਰਨੈਲ ਸਿੰਘ ਵੀ ਕਹਿੰਦੇ ਰਹੇ ਆ, ਸੰਤਾਂ ਦੀ ਬਹੁਤ ਸਪੀਚਾਂ ਅਜੇ ਵੀ ਲੋਕ ਸੁਣ ਰਹੇ ਨੇ ਕਿ ਸਾਨੂੰ ਦੋ ਨੰਬਰ ਦੇ ਸ਼ਹਿਰੀ ਮੰਨਿਆ ਜਾ ਰਿਹਾ, ਸਾਨੂੰ ਕਿਰਪਾਨ ਪਾਉਣ ਦਾ ਅਧਿਕਾਰ ਨਹੀਂ ਹੈਗਾ। ਸਿੱਖਾਂ ਨੇ ਕਦੇ ਕਿਸੇ ਪਰਿਵਾਰ ਨੂੰ ਪਰਿਵਾਰ ਨੂੰ ਵਜੀਦੇ ਦੇ ਪਰਿਵਾਰ ਨੂੰ ਨਹੀਂ ਸੀ ਕਿਸੇ ਨੇ ਕੁਝ ਕਿਹਾ, ਕਿਸੇ ਹੋਰ ਦੇ ਔਰੰਗਜ਼ੇਬ ਦੇ ਪਰਿਵਾਰ ਨੂੰ ਕਿਹਾ ਕੁਝ?
ਜਿਹੜੇ ਬੀਜੇਪੀ ਦੇ ਵਿੱਚ ਸਿੱਖ ਨੇ ਜੀ, ਸਿੱਖ ਚਿਹਰੇ ਨੇ, ਉਹਨਾਂ ਨੇ ਨਾਲ ਦੀ ਨਾਲ ਵਿਰੋਧ ਸ਼ੁਰੂ ਕਰਤਾ ਇਹਦਾ, ਚਾਹੇ ਗੱਲ ਉਹ ਰਵਨੀਤ ਬਿੱਟੂ ਦੀ ਲਾ ਲਈਏ ਤੋਂ ਸ਼ੁਰੂ ਕਰ ਲਾਂ ਜਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਗੱਲ ਕਰ ਲਈਏ ਜਿਹੜੇ ਹੋਰ ਨੇ ਜਿੰਨੇ ਆਗੂ ਲਾਲਪੁਰਾ ਹੋਰਾਂ ਦੀ ਗੱਲ ਕਰ ਲਈਏ, ਹਰੇਕ ਬੰਦਾ ਇਸ ਚੀਜ਼ ਦਾ ਵਿਰੋਧ ਕਰਦਾ।
ਹੁਣ ਵੀ ਇਹੀ ਗੱਲ ਆਈ ਹੈ ਕਿ ਅੱਜ ਦੀ ਤਰੀਕ 'ਚ ਸਭ ਤੋਂ ਸਿੱਖ ਉਹ ਰੌਲਾ ਪਾ ਰਹੇ ਨੇ ਜਿਹੜੇ ਬੀਜੇਪੀ ਦੀ ਸ਼ਰਨ 'ਚ ਚਲੇ ਗਏ। ਇਹ ਜਿਹੜਾ ਸਿਰਫ ਰੌਲਾ ਪਾ ਰਹੇ ਨੇ ਰਾਹੁਲ ਦੇ ਵਿਰੁੱਧ, ਉਹ ਸਾਰੇ ਬੀਜੇਪੀ ਵਾਲੇ ਜਿਹੜੇ ਬੀਜੇਪੀ 'ਚ ਨਵੇਂ ਨਵੇਂ ਰਲੇ ਆ ਜਾਂ ਪੁਰਾਣੇ ਵੀ ਰਲੇ ਆ, ਉਹੀ ਰੌਲਾ ਪਾ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਸਾਰੇ ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ ਵੀ ਉਹ ਤਾਂ ਕੁਰਸੀਆਂ ਦੇ ਭੁੱਖੇ ਹੀ ਕਹਿ ਰਹੇ ਜਿਹੜੇ ਕੁਰਸੀਆਂ ਦੇ ਨੇ।
ਸਤਿ ਸ਼੍ਰੀ ਅਕਾਲ। rahul gandhi ਦੇ ਬਿਆਨ ਨੂੰ ਲੈ ਕੇ ਦੇਖੀਏ ਤਾਂ ਸਿਆਸੀ ਤੌਰ ਤੇ ਵੱਡਾ ਹੰਗਾਮਾ ਖੜਾ ਹੋ ਚੁੱਕਿਆ ਹੈ ਤੇ ਬੀਜੇਪੀ ਇਹਨੂੰ ਸਾਫ਼ ਤੌਰ ਤੇ ਕਹਿੰਦੀ ਹੈ ਵੀ ਇਹ ਕਿਤੇ ਨਾ ਕਿਤੇ ਦੇਸ਼ ਦੇ ਵਿਰੋਧ 'ਚ ਬਿਆਨ ਹੈ, ਦੇਸ਼ ਵਿਰੋਧੀ ਜਿਹਨੂੰ ਕਹਿ ਦਿੰਦੇ ਆ। ਦੂਜੇ ਪਾਸੇ ਦੇਖਿਆ ਜਾਵੇ ਤਾਂ ਅਸਲ ਮਸਲਾ ਤਾਂ ਇਹ ਹੈ ਵੀ ਜਦੋਂ ਸਿੱਖਾਂ ਨੂੰ ਲੈ ਕੇ ਇਹ ਗੱਲ rahul gandhi ਜਾ ਕੇ ਵਿਦੇਸ਼ ਦੀ ਧਰਤੀ ਤੇ ਕਹਿੰਦੇ ਨੇ ਤਾਂ ਉਹਦਾ ਇੰਪੈਕਟ ਲਾਜ਼ਮੀ ਜਿਹੀ ਗੱਲ ਸੀ ਕਿ ਇੱਥੇ ਆਉਣਾ ਹੈ। ਪਰ ਪੰਜਾਬ ਦੀ ਖਾਸ ਤੌਰ ਤੇ ਕਿਉਂਕਿ ਬਹੁਤ ਸਿੱਖ ਗਿਣਤੀ ਆਬਾਦੀ ਇੱਥੇ ਦੀ ਹੈ, ਤੇ ਦੂਜੇ ਪਾਸੇ ਕੀ ਜਿਹੜੇ ਸਿੱਖ ਮਸਲਿਆਂ ਨੂੰ ਲੈ ਕੇ ਵਾਰੀ-ਵਾਰੀ ਕਈ ਵਾਰੀ ਜੇ ਦੇਖੀਏ ਕੋਈ ਨਾ ਕੋਈ ਮਸਲਾ ਜਦੋਂ ਉੱਠਦਾ ਹੈ ਤਾਂ ਉਹ ਤੇ ਚਿੰਤਾ ਜਤਾਈ ਜਾਂਦੀ ਹੈ।
ਕਈ ਆਗੂ ਇਸ ਚੀਜ਼ ਨੂੰ ਪਹਿਲਾਂ ਵੀ ਦਰਸਾ ਚੁੱਕੇ ਨੇਗੇ, ਪਰ ਉਹ ਗੱਲ ਕਿਤੇ ਨਾ ਕਿਤੇ ਲਈ ਜਾਂਦੀ ਹੈ ਵੀ ਇਹ ਸ਼ਾਇਦ ਬਿਆਨਬਾਜ਼ੀ ਜਾਂ ਸਿਆਸੀ ਤੌਰ ਤੇ ਕਿਤੇ ਨਾ ਕਿਤੇ ਮੁਫਾਦਾਂ ਲਈ ਹੈ। ਪਰ ਇਸ ਵਾਰ ਮਸਲਾ ਉੱਠਿਆ ਤਾਂ ਲਾਜ਼ਮੀ ਜਿਹੀ ਗੱਲ ਹੈ ਕਿ ਇਹ ਤੇ ਚਰਚਾ ਛਿੜੀ ਹੈ। ਸਾਡੇ ਨਾਲ ਸੁਖਜਿੰਦਰ ਕਿਸ਼ਨਪੁਰਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਸਿੱਖ ਚਿੰਤਕ ਦੇ ਤੌਰ ਤੇ ਕਿ ਐਕਚੁਅਲ ਮਾਇਨਿਆਂ ਦੇ ਵਿੱਚ ਸਿੱਖ ਕੀ ਸੋਚਦੇ ਨੇਗੇ। ਸੁਖਜਿੰਦਰ ਜੀ, ਸਿੱਖ ਸੋਚਦੇ ਨੇ ਇਸ ਤਰ੍ਹਾਂ ਦੇ ਨਾਲ ਜੋ rahul gandhi ਨੇ ਆਪਦੀ ਸੋਚ ਬਿਆਨ ਕਰਤੀ? ਬਹੁਤ ਸਾਰੇ ਜੇ ਕਹੀਏ ਕਿ ਜੇਕਰ ਕਾਂਗਰਸ ਦੇ ਤਾਂ ਚਲੋ ਉਹਨਾਂ ਦੇ ਪੱਖ ਚ ਆਉਣੀ ਨੇ ਬਿਆਨ, ਸਿੱਖਾਂ ਦੇ ਵੀ ਇਹ ਬਿਆਨ ਆਏ ਕਿ ਐਡਾ ਵੱਡਾ ਮਸਲਾ ਉਰੇ ਨਹੀਂ ਹੈਗਾ ਦੇਸ਼ ਦੇ ਵਿੱਚ। ਵਾਰੀ-ਵਾਰੀ ਜਿਵੇਂ ਤੁਹਾਡੇ ਵਰਗੇ ਲੋਕ ਇਹ ਗੱਲ ਕਹਿੰਦੇ ਰਹਿੰਦੇ ਨੇ ਕਿ ਕਈ ਨਾ ਕਿਤੇ ਸਮੱਸਿਆਵਾਂ ਜਦੋਂ ਦੇਖਣੀਆਂ ਪੈਂਦੀਆਂ ਨੇ ਤੇ ਉਹਦੇ 'ਚ ਇਹ ਭਾਵ ਹੁੰਦਾ ਕਿ ਸਾਨੂੰ ਸਮੱਸਿਆ ਹੈਗੀ ਹੈ। rahul gandhi ਦੇ ਬਿਆਨ ਨੂੰ ਪਹਿਲੀ ਗੱਲ ਤਾਂ ਸਮਰਥਨ ਜਿਵੇਂ ਮਿਲਿਆ, ਪੰਨੂ ਆ ਕੇ ਵੀਡੀਓ ਜਾਰੀ ਕਰ ਦਿੰਦੇ ਨੇ, ਤੁਹਾਨੂੰ ਲੱਗਦਾ ਵੀ ਇਹ ਠੀਕ ਦਿੱਤਾ ਉਹਨਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਸੁਮੀਤ ਸਿੰਘ, ਗੱਲ ਇਹ ਹੈ ਕਿ ਇਹ ਮਸਲਾ ਅੱਜ ਤੋਂ ਨਹੀਂ ਚੱਲਿਆ ਆ ਰਿਹਾ। ਜਿਹੜਾ ਆਪਾਂ ਜਿਹੜੀਆਂ ਵੀ ਹਿੰਦੁਸਤਾਨ 'ਚ ਜਾਂ ਇਸ ਧਰਤੀ ਤੇ ਘੱਟ ਗਿਣਤੀਆਂ ਰਹੀਆਂ ਕਿਸੇ ਵੇਲੇ ਵੀ, ਭਾਵੇਂ ਉਹ ਪੰਜਾਬ ਉਦੋਂ ਜੁਆਇੰਟ ਪੰਜਾਬ ਸੀ, ਸਾਰਾ ਕੁਝ ਸੀ, ਤੇ ਉਸ ਵੇਲੇ ਦੀ ਵੀ ਗੱਲਾਂ ਆ, ਪੁਰਾਤਨ ਸਮੇਂ 'ਚ ਵੀ ਬਹੁਤ ਕੁਝ ਹੋਇਆ। ਪਰ ਗੱਲ ਇਹ ਹੈ ਕਿ ਮਸਲਾ ਤਾਂ ਰਜੀ ਜਿਹੜਾ ਰਾਹੁਲ ਨੇ ਬਿਆਨ ਦਿੱਤਾ ਅਮਰੀਕਾ ਦੀ ਧਰਤੀ 'ਤੇ ਜਾ ਕੇ, ਉਹ ਸਿੱਖਾਂ ਲਈ ਇੱਕ ਬਹੁਤ ਵੱਡੀ ਘਟਨਾ ਮਾਰੀ ਵਾਪਰੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਿ ਜਦੋਂ ਸ਼ੇਰ ਖਾਂ ਮਲੇਰਕੋਟਲੇ ਦਾ, ਜਿਹੜਾ ਉਸ ਵੇਲੇ ਦਾ ਨਵਾਬ ਸੀ, ਉਹਨੇ ਹਾ ਦਾ ਨਾਰਾ ਫਤਿਹਗੜ੍ਹ ਸਾਹਿਬ ਦੀ ਕਚਹਿਰੀਆਂ ਦੇ ਵਿੱਚ ਉਸ ਵੇਲੇ ਮਾਰਿਆ ਸੀ, ਸੂਬੇ ਦੀ ਕਚਹਿਰੀ 'ਚ, ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਰਿਹਾ ਸੀ, ਉਹਦੇ ਹਾ ਦਾ ਨਾਰਾ ਮਾਰਿਆ ਸੀ। ਤੇ ਅੱਜ ਤੱਕ ਸਿੱਖ ਉਹਦੇ ਹਾ ਦੇ ਨਾਰੇ ਤੇ ਖੜੇ ਆ ਤੇ ਹਾ ਦਾ ਨਾਰਾ ਮਲੇਰਕੋਟਲੇ ਗੁਰਦੁਆਰਾ ਹੀ ਬਣਿਆ ਹੋਇਆ, ਤੇ ਸਿੱਖ ਉੱਥੇ ਨਤਮਸਤਕ ਹੋਣ ਜਾਂਦੇ ਆ, ਗੁਰੂ ਦੀ ਗੱਲ ਕਰਦੇ ਆ, ਤੇ ਕਦੇ ਮਲੇਰਕੋਟਲੇ ਦਾ ਬਾਲ ਵੀ ਵਿੰਗਾ ਨਹੀਂ ਹੋਇਆ। ਭਾਵੇਂ ਹੁਣ ਪਿਛਲੇ ਦਿਨਾਂ ਵਿੱਚ ਮਲੇਰਕੋਟਲੇ ਦੇ ਆਖਰੀ ਜਿਹੜੀ ਬੇਗਮ ਸੀ ਉਹ ਵੀ ਚੜ੍ਹਾਈ ਕਰ ਗਈ, ਤੇ ਸ਼੍ਰੋਮਣੀ ਕਮੇਟੀ ਨੇ ਉਹਦਾ ਕਾਫੀ ਵੱਡਾ ਸਤਿਕਾਰ ਵੀ ਕੀਤਾ ਸੀ, ਨਾਭੇ ਵਾਲੇ ਰਾਜੇ ਦਾ ਵੀ ਕੀਤਾ। ਆ ਪਿੱਛੇ ਹੁਣੇ ਹੀ ਤਕਰੀਬਨ ਦੋ ਹਜ਼ਾਰ ਚੌਵੀ 'ਚ ਹੀ ਸਾਰਾ ਕੁਛ ਇਹ ਘਟਨਾਵਾਂ ਵਾਪਰੀਆਂ, ਤੇ ਤੇਈ ਚੌਵੀ 'ਚ ਹੀ ਕਾਫੀ ਕੁਛ ਹੋਇਆ। ਗੱਲ ਇਹ ਹੈ ਕਿ ਸਿੱਖਾਂ ਦੀ ਲੜਾਈ ਹੈ ਨਾ ਜਿਹੜੀ, ਉਹ ਪਰਿਵਾਰਕ ਨਹੀਂ ਹੈਗੀ। ਅਸੀਂ ਕੋਈ ਇਹ ਐਦਾਂ ਨਹੀਂ ਹੈਗਾ ਕਿ ਜੇ ਕਰਨ ਸੂਰੀਆ ਪੁੱਤਰ ਸੀ, ਉਹ ਵੀ ਪਾਂਡੂਆਂ ਦਾ ਭਰਾ ਸੀ, ਤੇ ਕ੍ਰਿਸ਼ਨ ਨੇ ਉਹਨੂੰ ਕੋਲ ਖੜ ਕੇ ਧੋਖੇ ਨਾਲ ਮਰਾ ਦਿੱਤਾ ਕਿ ਉਹਨੂੰ ਇਹ ਲੱਗਦਾ ਸੀ ਕਿ ਸ਼ਾਇਦ ਇਹ ਵੱਡਾ ਨਾ ਹੋ ਜੇ ਤੇ ਉਹਨੂੰ ਅਰਜਨ ਨੂੰ ਚਿੱਤ ਨਾ ਕਰ ਦੇਵੇ। ਗੱਲ ਇਹ ਆ ਜਾਂਦੀ ਵੀ ਅਰਜਨ ਨੂੰ ਨਾ ਮਾਰ ਦੇਵੇ। ਅਸੀਂ ਸਿੱਖਾਂ ਵਿੱਚ ਕਦੇ ਇਹੋ ਜਿਹੀ ਭਾਵਨਾ ਨਹੀਂ ਹੈਗੀ, ਗੁਰੂ ਨੇ ਸਾਨੂੰ ਸਿਖਾਇਆ ਨਹੀਂ ਇਹ ਗੱਲ। ਗੁਰੂ ਨੇ ਸਾਨੂੰ ਦੋ ਤਿੰਨ ਗੱਲਾਂ ਇਹੋ ਜਿਹੀਆਂ ਸਿਖਾਈਆਂ ਕਿ ਜਿਹੜਾ ਬੰਦਾ ਦੁਸ਼ਟ ਹੈ, ਜਿਹੜਾ ਸਿੱਖੀ ਤੇ ਵਾਰ ਕਰਦਾ ਜਾਂ ਧਰਮ ਦੀ ਹਾਨੀ ਕਰਦਾ, ਉਹਨੂੰ ਦੁਸ਼ਟ ਨੂੰ ਸੋਧਣਾ, ਸਾਡੀ ਪਰਿਵਾਰ ਨਾਲ ਤਾਂ ਹਮੇਸ਼ਾ ਕਦੇ ਲੜਾਈ ਨਹੀਂ ਹੁੰਦੀ।
ਕਹਿਣ ਦਾ ਮਤਲਬ ਕਿ ਜੇ ਇੰਦਰਾ ਗਾਂਧੀ ਨਾਲ ਹੈ।
ਜਿਹੜੀ ਕਹਿਣ ਦਾ ਭਾਵ ਹੈ ਕਿ ਜੇ ਜਿਹੜਾ ਰਾਹੁਲ ਨੇ ਬਿਆਨ ਦਿੱਤਾ, ਉਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਹੁਲ ਦਾ ਬਿਆਨ ਇਸ ਗੱਲ 'ਚ ਸਹੀ ਜਾਂਦਾ ਹੈ। ਅਸੀਂ ਬਾਕੀ ਲੈਵਲ ਤੇ ਨਹੀਂ ਲੈਂਦੇ, ਕਿਉਂਕਿ ਸਿੱਖਾਂ ਦੇ ਸਾਡੇ ਰੋਪੜ ਜ਼ਿਲ੍ਹੇ 'ਚ ਹੀ ਰਾਇਤ ਐਂਡ ਬਾਹਰਾ, ਰੋਪੜ ਤੋਂ ਜਦੋਂ ਅਸੀਂ ਨਵਾਂ ਸ਼ਹਿਰ ਨੂੰ ਜਾਂਦੇ ਹਾਂ ਬਲਾਚੌਰ, ਬਾਰਾਂ ਤੇਰਾਂ ਕਿਲੋਮੀਟਰ ਤੇ ਜਾ ਕੇ ਰਾਇਤ ਐਂਡ ਬਾਹਰਾ ਕਾਲਜ ਹੈ। ਉਸ ਕਾਲਜ 'ਚ ਲਾ ਦੀ ਪ੍ਰੋਫੈਸਰ ਕੁੜੀ, ਮੇਰਾ ਨਾਂ ਨਹੀਂ ਉਹਦੇ ਬੀਬੀ ਦਾ ਯਾਦ, ਉਹ ਹਰਿਆਣੇ ਦੀ ਹੈ ਤੇ ਉਹ ਬੀਬੀ ਉੱਥੇ ਪੜ੍ਹਾਉਂਦੀ ਹੈ।
ਹੂੰ
ਉਹ ਜੈਪੁਰ ਗਈ ਸੀ ਪੇਪਰ ਦੇਣ ਲਈ, ਪੀ ਸੀ ਐਸ ਦਾ ਜਿਹੜਾ ਜੱਜ ਬਣਨ ਲਈ ਦਿੰਦੇ ਨੇ ਪੇਪਰ ਪੀ ਸੀ ਐਸ ਦਾ, ਪਰ ਉਹਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੀ। ਉਹਨਾਂ ਨੇ, ਉਹ ਅੰਮ੍ਰਿਤਧਾਰੀ ਸੀ ਕੁੜੀ, ਉਹਦਾ ਉਹਨਾਂ ਨੇ ਕੜਾ ਲਾਹੁਣ ਦੀ ਕੋਸ਼ਿਸ਼ ਕੀਤੀ, ਉਹਦੀ ਕਿਰਪਾਨ ਲਾਹੁਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੀ ਮੈਂ ਬਿਲਕੁਲ ਨਹੀਂ ਲਾਹ ਕੇ ਜਾਂਦੀ। ਨਾ ਉਹਨੇ ਕੜਾ ਲਾਇਆ ਤੇ ਨਾ ਉਹਨੇ ਕਿਰਪਾਨ ਲਾਈ, ਇਸ ਕਰਕੇ ਉਹਨੇ ਪੇਪਰ ਮਿਸ ਕਰਤਾ। ਅੱਜ ਕੱਲ੍ਹ ਵੀ ਉਹ ਰਾਇਤਣ ਬਾਹਰਾ ਕਾਲਜ ਪੜ੍ਹਾ ਰਹੀ ਹੈ, ਉਹ ਪਿਛਲੇ ਕਈ ਸਾਲਾਂ ਤੋਂ ਉੱਥੇ ਪੜ੍ਹਾ ਰਹੀ ਹੈ, ਅਸਿਸਟੈਂਟ ਪ੍ਰੋਫੈਸਰ ਹੈ ਮੇਰੇ ਖਿਆਲ ਉਹ ਲਾ 'ਚ।
ਹੂੰ ਤੁਸੀਂ ਸਮਝਦੇ ਹੋ ਵੀ ਇਹ ਇਹ ਭੇਦਭਾਵ ਦਾ ਨਿਸ਼ਾਨੀ ਹੈ ਇੱਕ?
ਲਾ ਇਹ ਭੇਦਭਾਵ ਦੀ ਨਿਸ਼ਾਨੀ ਹੈ। ਜੋ ਰਾਹੁਲ ਨੇ ਬਿਆਨ ਦਿੱਤਾ ਉਹ ਸਹੀ ਹੈ। ਇੰਦਰਾ ਗਾਂਧੀ ਦੀ ਲੜਾਈ ਹੋਰ ਤਰ੍ਹਾਂ ਦੀ ਸੀ, ਉਹ ਸਾਡੇ ਨਾਲ ਉਦੋਂ ਕੋਈ ਇਹਨਾਂ ਦੇ ਸਾਡੇ ਕਕਾਰ ਲਾਉਣ ਦੀ ਗੱਲ ਕਦੇ ਉਹਨਾਂ ਸਮਿਆਂ 'ਚ ਪੁਰਾਣਿਆਂ 'ਚ ਕਦੇ ਆਈ ਨਹੀਂ।
ਹੂੰ
ਕਿਸੇ ਨੇ ਮਤਲਬ ਕਿਸੇ ਟ੍ਰੇਨ 'ਚ ਜਾਂਦੇ ਕਿਸੇ ਬੰਦੇ ਦੇ ਕਕਾਰ ਲਾ ਲਏ ਹੋਣ ਤੇ ਜਾਂ ਕਿਤੇ ਸਾਡੇ ਨਾਲ ਤਾਂ ਘਟਨਾਵਾਂ ਬਹੁਤ ਵਾਰ ਵਾਪਰੀਆਂ। ਇੱਕ ਵਾਰ ਪਿੱਛੇ ਦੋ ਕੁ ਸਾਲ ਹੋ ਗਏ, ਗਿਆਨੀ ਕੇਵਲ ਸਿੰਘ ਹੁਣੀ ਮੈਟਰੋ ਉਹ ਜਥੇਦਾਰ ਜਥੇਦਾਰ ਰਹੇ ਨੇ ਤਖਤ ਦਮਦਮਾ ਸਾਹਿਬ ਦੇ, ਉਹਨਾਂ ਨੇ ਤਾਂ ਛੋਟੀ ਕਿਰਪਾਨ ਪਾਈ ਹੋਈ ਸੀ ਜਿਹੜੀ ਨੌ ਇੰਚੀ ਹੁੰਦੀ ਹੈ, ਉਹਨਾਂ ਨੂੰ ਮੈਟਰੋ ਚੜ੍ਹਨ ਤੋਂ ਰੋਕ ਲਿਆ ਸੀ ਦਿੱਲੀ 'ਚ। ਉਹਦੇ ਲਈ ਉਹਨਾਂ ਦੇ ਅਖਬਾਰਾਂ 'ਚ ਬਿਆਨ ਲੱਗੇ ਸੀ ਕਾਫੀ ਵੱਡੇ ਕਿ ਉਹਨਾਂ ਨੂੰ ਰੋਕ ਲਿਆ ਸੀ। ਬਹੁਤ ਜਗ੍ਹਾ ਗੱਲਾਂ ਸਾਡੀਆਂ ਘਟਨਾਵਾਂ ਵਾਪਰਦੀਆਂ ਨੇ। ਹੁਣ ਤੁਸੀਂ ਥੋੜ੍ਹੇ ਦਿਨ ਪਹਿਲਾਂ ਜੇ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹਦੇ ਵਿੱਚ ਹੀ ਆਪਣੇ ਚੰਡੀਗੜ੍ਹ ਏਅਰਪੋਰਟ ਤੋਂ ਆਪਾਂ ਜਗਜੀਤ ਸਿੰਘ ਡੱਲੇ ਦੀ ਗੱਲ ਕਰਦੇ ਹਾਂ, ਕਿਸਾਨੀ ਉਹਨਾਂ ਦੇ ਆਗੂ, ਉਹ ਜਾਣ ਨੂੰ ਤਿਆਰ ਸੀ ਤੇ ਉਹਨੂੰ ਕਿਰਪਾਨ ਪਿੱਛੇ ਉਹਨਾਂ ਨੇ ਜਹਾਜ਼ ਤੇ ਨਹੀਂ ਚੜ੍ਹਨ ਦਿੱਤਾ। ਉਹਦੇ ਤਾਂ ਛੋਟੀ ਕਿਰਪਾਨ ਪਾਈ ਹੋਈ ਸੀ। ਜੇ ਸਾਡਾ ਨੌ ਇੰਚੀ ਦਾ ਵੀ ਸਾਨੂੰ ਸੰਵਿਧਾਨ ਹੈਗਾ ਕਿ ਅਸੀਂ ਗਾਤਰੇ ਵਾਲੀ ਨੌ ਇੰਚੀ ਲੈ ਕੇ ਜਾ ਸਕਦੇ, ਤੇ ਉਹਨਾਂ ਨੇ ਤਾਂ ਨੌ ਇੰਚੀ ਵੀ ਮੇਰੇ ਖਿਆਲ ਹੈ ਹੀ ਨਹੀਂ ਸੀ, ਛੋਟੀਆਂ ਕਿਰਪਾਨਾਂ ਸੀ ਉਹਨਾਂ ਤੇ ਪਾਈਆਂ, ਕਿਉਂਕਿ ਸਾਨੂੰ ਪੰਜ ਇੰਚੀ, ਸੱਤ ਇੰਚੀ, ਨੌ ਇੰਚੀ ਅਲਾਊਡ ਨੇ। ਅਸੀਂ ਸੱਤ ਇੰਚੀ ਵੀ ਪਾ ਲੈਂਦੇ, ਪੰਜ ਵੀ ਪਾ ਲੈਂਦੇ ਤੇ ਨੌ ਵੀ ਪਾ ਲੈਂਦੇ।
ਹੂੰ
ਉਹ ਤੋਂ ਬਾਅਦ ਅਸੀਂ ਤਿੰਨ ਫੁੱਟੀ ਵੀ ਰੱਖ ਸਕਦੇ। ਉਹ ਵੱਡੀ ਕਿਰਪਾਨ ਸੀ ਤੇ ਵੱਡੀ ਤਾਂ ਚਲੋ ਠੀਕ ਹੈ ਉਹਨੂੰ ਰੱਖ ਲੈਂਦੇ ਅਸੀਂ, ਪਰ ਛੋਟੀਆਂ ਤੋਂ ਤਾਂ ਸਾਨੂੰ ਜਦੋਂ ਜਗਜੀਤ ਸਿੰਘ ਡੱਲੇ ਉਹਨਾਂ ਨੂੰ ਦੋ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਜਾਣ ਤੋਂ ਰੋਕਿਆ ਤਾਂ ਸਾਰੀ ਚਰਚਾ ਦਾ ਵਿਸ਼ਾ ਬਣਿਆ। ਤੁਸੀਂ ਸਾਰਿਆਂ ਨੇ ਅਖਬਾਰਾਂ 'ਚ ਇਹ ਖਬਰ ਪੜ੍ਹੀ ਹੈ। ਫਿਰ ਇਹਦਾ ਮਤਲਬ ਹੈ ਰਾਹੁਲ ਨੇ ਜੋ ਬਿਆਨ ਦਿੱਤਾ ਕਿ ਸਿੱਖ ਹਿੰਦੁਸਤਾਨ ਦੇ ਵਿੱਚ ਮਹਿਫੂਜ਼ ਨਹੀਂ ਹੈਗੇ, ਇਹਦਾ ਮਤਲਬ ਵਾਕਈ ਗੱਲ ਸਹੀ ਹੈ। ਉਹਨੇ ਸਹੀ ਗੱਲ ਕੀਤੀ ਹੈ ਕਿ ਮੋਦੀ ਦੇ ਰਾਜ 'ਚ ਅਸੀਂ ਮਹਿਫੂਜ਼ ਨਹੀਂ ਹੈਗੇ। ਇਹ ਗੱਲ ਇੱਕ ਵੱਖਰੀ ਹੈ ਕਿ ਇੰਦਰਾ ਗਾਂਧੀ ਨੇ ਤਾਂ ਸੰਤ ਜਰਨੈਲ ਸਿੰਘ ਤੇ ਜਾਂ ਸਾਡੇ ਸਿੱਖਾਂ ਤੇ ਦਰਬਾਰ ਸਾਹਿਬ ਤੇ ਅਟੈਕ ਕਰਕੇ ਉਦੋਂ ਤਾਂ ਲੜਾਈ ਸਾਡੀ ਧਰਮ ਯੁੱਧ ਮੋਰਚੇ ਦੀ ਇੱਕ ਵੱਖਰਾ ਟੌਪਿਕ ਸੀ ਉਹਦਾ। ਅਸੀਂ ਫੈਡਰਲ ਢਾਂਚੇ ਦੀ ਗੱਲ ਕਰਦੇ ਸੀ, ਉਹ ਫੈਡਰਲ ਢਾਂਚੇ 'ਚ ਉਸ ਵੇਲੇ ਨਹੀਂ ਸੀ ਉਹਨੂੰ ਚੰਗਾ ਲੱਗਦਾ। ਉਹਨੇ ਉਹ ਤੋਂ ਬਾਅਦ ਰਾਜੀਵ ਗਾਂਧੀ ਨੇ, ਇੰਦਰਾ ਗਾਂਧੀ ਨੇ, ਦੋ ਨੇ, ਉਹਨਾਂ ਨੇ ਸਰਕਾਰਾਂ ਬਣਾਈਆਂ। ਇਹ ਅਸੀਂ ਦੇਖੀਆਂ ਵੀ ਉਹ ਤੋਂ ਬਾਅਦ ਨਰਸਿਮਹਾ ਰਾਓ ਦੀ ਸਰਕਾਰ ਵੀ ਬਣੀ ਹੈ, ਕਈ ਕੁਝ ਹੋਇਆ।
ਪਰ ਸੁਖਜਿੰਦਰ ਜੀ, ਕਿਹਾ ਤਾਂ ਕਾਂਗਰਸ ਨੂੰ ਤਾਂ ਬੀਜੇਪੀ ਹੁਣ ਇਹ ਗੱਲ ਕਹਿੰਦੀ ਹੈ ਵੀ ਤੁਸੀਂ ਤਾਂ ਇੰਨਾ ਕੁਝ ਕਰਿਆ, ਤੁਸੀਂ ਹੁਣ ਹਮਾਇਤੀ ਬਣਦੇ ਹੋ।
ਉਹ
ਦਰਬਾਰ ਸਾਹਿਬ ਤੇ ਅਟੈਕ ਦੀ ਗੱਲ ਹੋਵੇ, ਫਿਰ ਭਾਵੇਂ ਗੱਲ ਹੋਵੇ ਚੁਰਾਸੀ ਦੀ ਗੱਲ ਹੋਵੇ, ਉਹਦੇ ਬਾਵਜੂਦ ਕਹਿੰਦੇ ਕਿ ਅਸੀਂ ਤਾਂ ਸਜ਼ਾਵਾਂ ਦਿੱਤੀਆਂ ਟੈਟਲਰ ਵਰਗਿਆਂ ਨੂੰ ਜਾਂ ਸੱਜਣ ਕੁਮਾਰ ਵਰਗਿਆਂ ਨੂੰ ਜਾਂ ਅੱਗੇ ਵੀ ਦੇ ਰਹੇ ਹਾਂ, ਤੇ ਤੁਸੀਂ ਸਿੱਖਾਂ ਨੂੰ ਮਹਿਫੂਜ਼ ਕਿਉਂ ਨਹੀਂ ਸਮਝਦੇ ਹੈਗੇ? ਕਿਉਂਕਿ ਉਰੇ ਜਿਹੜੇ ਸਿੱਖ ਭਾਈਚਾਰਾ ਹੈ ਉਹਦੇ 'ਚ ਕਹਿੰਦੇ ਵਿਵਾਦ ਖੜਾ ਕਰਨ ਦੀ ਕੋਸ਼ਿਸ਼ ਹੈ।
ਵਿਵਾਦ ਖੜਾ ਤਾਂ ਅਸੀਂ ਨਹੀਂ ਕਰ ਰਹੇ ਹੈਗੇ। ਜਦੋਂ ਐਲ ਕੇ ਅਡਵਾਨੀ ਨੇ, ਜਿਹੜਾ ਲਾਲ ਕ੍ਰਿਸ਼ਨ ਅਡਵਾਨੀ ਹੈ, ਉਹਨੇ ਮਾਈ ਮਾਈ ਕੰਟਰੀ ਮਾਈ ਲਾਈਫ ਆਪ ਦੀ ਕਿਤਾਬ 'ਚ ਉਹਨਾਂ ਲਿਖਿਆ ਕਿ ਅਸੀਂ ਇੰਦਰਾ ਗਾਂਧੀ ਨੂੰ ਜਾ ਕੇ ਪ੍ਰੇਰਿਆ ਕਿ ਤੂੰ ਦੁਰਗਾ ਦਾ ਰੂਪ ਹੈ, ਤੂੰ ਇਹ ਲੜਾਈ ਲੜ ਤੇ ਦਰਬਾਰ ਸਾਹਿਬ ਤੇ ਅਟੈਕ ਕਰ, ਸੰਤ ਜਰਨੈਲ ਸਿੰਘ ਨੂੰ ਮਾਰ।
ਪਰ ਬੀਜੇਪੀ ਤੈਨੂੰ ਡਿਨਾਈ ਕਰਦੀ ਹੈ ਵੀ ਉਹਨਾਂ ਦੀ ਕਿਤਾਬ 'ਚ ਇਹੋ ਜਿਹਾ ਕੁਝ ਵੀ ਨਹੀਂ ਹੈਗਾ।
ਕੌਣ ਨਹੀਂ ਕਹਿੰਦਾ? ਉਹ ਤਾਂ ਕਿਤਾਬ ਲੋਕਾਂ ਦੇ ਘਰਾਂ 'ਚ ਪਈ ਹੈ, ਸਿੱਖਾਂ ਦੇ ਘਰਾਂ 'ਚ ਪਈ ਹੈ, ਸਭ ਤੋਂ ਵੱਡੀਆਂ ਕਿਤਾਬਾਂ ਆ। ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਉਹਨੇ ਸੰਬੋਧਨ ਕਰਕੇ ਲਿਖਿਆ ਹੋਇਆ, ਇਹ ਤਾਂ ਸਾਹਮਣੇ ਸਾਡੇ ਸਾਹਮਣੇ ਦਿਖਦੀਆਂ ਗੱਲਾਂ। ਇਹ ਤਾਂ ਕਿਤਾਬ ਮਾਈ ਕੰਟਰੀ ਮਾਈ ਲਾਈਫ ਅਜੇ ਵੀ ਤੁਸੀਂ ਖਰੀਦ ਸਕਦੇ ਹੋ, ਕਿਸੇ ਜਿੱਥੋਂ ਮਰਜ਼ੀ ਖਰੀਦ ਲਓ। ਅਜੇ ਵੀ, ਅਜੇ ਤਾਂ ਬਹੁਤ ਸਿੱਖਾਂ ਦੇ ਘਰਾਂ 'ਚ ਪਈਆਂ, ਮੇਰੇ ਖਿਆਲ ਵੱਡੇ ਵੱਡੇ ਲੀਡਰਾਂ ਦੇ ਘਰਾਂ 'ਚ ਉਹ ਕਿਤਾਬ ਪਈ ਹੈ। ਇਹ ਗੱਲ ਠੀਕ ਹੈ ਕਿ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੇ ਅਕਾਲ ਤਖਤ ਢਾਇਆ ਢਾਇਆ ਉਹਦੇ ਕਾਰਨ ਇਹ ਸੀ, ਉਹ ਇਹ ਚਾਹੁੰਦੇ ਸੀ ਕਿ ਜਿਹੜੀ ਦਿੱਲੀ ਦੇ ਲਾਲ ਕਿਲੇ ਦੀ ਪ੍ਰਭੂ ਸਤਾ ਤੇ ਅਕਾਲ ਤਖਤ ਦੀ ਪ੍ਰਭੂ ਸਤਾ, ਇਹਦਾ ਹਮੇਸ਼ਾ ਟਕਰਾਅ ਆ, ਇਹ ਟਕਰਾਅ ਰਹਿਣਾ। ਇਹ ਇਹ ਟਕਰਾਅ ਅਸੀਂ ਨਹੀਂ ਪੈਦਾ ਕਰਕੇ ਗਏ, ਅਸੀਂ ਨਾ ਕਰਿਆ। ਅਸੀਂ ਛੇਵੇਂ ਪਾਤਸ਼ਾਹ ਨੂੰ ਫੋਲੋ ਕਰਦੇ ਹਾਂ ਸਾਰੇ ਸਿੱਖ। ਉਹ ਉਹਨਾਂ ਨੇ ਪੀਰੀ ਤੇ ਮੀਰੀ ਦਾ ਸਿਧਾਂਤ ਦਿੱਤਾ। ਪੰਜਵੇਂ ਪਾਤਸ਼ਾਹ ਨੇ ਸਾਨੂੰ ਪੀਰੀ ਦਾ ਸਿਧਾਂਤ ਦਿੱਤਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਜਿੱਥੇ ਆਪਾਂ ਸਾਰੇ ਨਤਮਸਤਕ ਹੁੰਦੇ ਆ। ਉਹਦੇ ਸਾਹਮਣੇ ਜਿਹੜਾ ਸਾਡਾ ਇਹ ਮੀਰੀ ਦਾ ਸਿਧਾਂਤ ਹੈ, ਉਹ ਸਾਡਾ ਅਕਾਲ ਤਖਤ ਹੈ, ਉਹ ਪ੍ਰਭੂ ਸੱਤਾ ਦੀ ਨਿਸ਼ਾਨੀ ਹੈ। ਤੇ ਹਮੇਸ਼ਾ ਹੀ ਦਿੱਲੀ ਦੇ ਤਖਤ ਨਾਲ ਅਕਾਲ ਤਖਤ ਦੀ ਲੜਾਈ ਰਹਿਣੀ ਹੈ। ਇਹ ਲੜਾਈ ਦਾ ਇਹ ਲੜਾਈ ਹਮੇਸ਼ਾ ਹੀ ਰਹਿਣੀ ਹੈ।
ਹੁਣ ਵੀ ਹੋਵੇ।
ਉਹ ਦਿੱਲੀ ਦਾ ਤਖਤ ਚਾਹੁੰਦਾ ਸੀ, ਉਦੋਂ ਵੀ ਜਹਾਂਗੀਰ ਨੇ ਕੋਸ਼ਿਸ਼ ਕੀਤੀ ਸੀ ਕਿ ਮੈਂ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਦਾ, ਤੇ ਉਹ ਤੋਂ ਬਾਅਦ ਕਿੱਡਾ ਵੱਡਾ ਮਤਲਬ ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ।
ਪਰ ਇਹ
ਅਸੀਂ ਇਹ ਕਿਵੇਂ ਕਹਿ ਸਕਦੇ ਹਾਂ? ਫਿਰ ਇੰਦਰਾ ਗਾਂਧੀ ਨੇ ਉਸੇ ਪ੍ਰਭੂ ਸੱਤਾ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਹੈ ਯਾਰ, ਬੀਜੇਪੀ ਵਾਲੇ ਨੇ ਕਰਾਈ ਹੈ। ਇਹ ਲਾਲ ਕ੍ਰਿਸ਼ਨ ਅਡਵਾਨੀ ਉਹਨੀ ਸਰਕਾਰ ਬਣਨ ਦਾ ਕਾਰਨ ਹੀ ਇੰਦਰਾ ਗਾਂਧੀ ਬਣੀ ਹੈ, ਨਹੀਂ ਤਾਂ ਕਦੇ ਬੀਜੇਪੀ ਦੀ ਸਰਕਾਰ ਬਣਨੀ ਹੋਣੀ ਸੀ।
ਪਰ ਇਹਦੇ 'ਚ ਪਰ ਇਹਦੇ 'ਚ ਸੁਖਜਿੰਦਰ ਜੀ ਗੱਲ ਇਹ ਵੀ ਆਉਂਦੀ ਹੈ ਵੀ ਜਿਵੇਂ ਉਹ ਨਾਲ ਦੀ ਨਾਲ rahul gandhi ਤੋਂ ਬਾਅਦ ਇੰਪੈਕਟ ਦੇਖਣ ਨੂੰ ਮਿਲਿਆ ਉਹਦੇ ਬਿਆਨ ਤੋਂ, ਪੰਨੂ ਹੋਰੇ ਸਪੋਰਟ ਕਰਦੇ ਨੇ, ਕੱਟੜਪੰਥੀ ਨੇ ਜਾਂ ਜਿੰਨੇ ਆਖਰ ਗਰਮ ਖਿਆਲੀ ਨੇ, ਉਹ ਇਸ ਗੱਲ ਨੂੰ ਕਿਤੇ ਨਾ ਕਿਤੇ ਠੀਕ ਉਹ ਕਰ ਰਹੇ ਨੇ। ਰਵਨੀਤ ਬਿੱਟੂ ਵੀ ਇਹ ਗੱਲ ਕਹਿੰਦੇ ਨੇ ਕਿ ਜਿਹੜੇ ਲੋਕ ਬਾਹਰ ਦੇਸ਼ ਦੇ ਬਹਿ ਕੇ ਜਾਂ ਦੇਸ਼ ਦੇ ਅੰਦਰ ਵੀ ਕੋਈ ਆਵਾਜ਼ ਚੁੱਕਦੇ ਨੇ ਤਾਂ ਉਹ ਉਹਨਾਂ ਵਾਲੀ ਗੱਲ rahul gandhi ਕਰਕੇ ਆਏ ਨੇ। ਰਵਨੀਤ ਬਿੱਟੂ ਨੇ ਤਾਂ ਹਾਲਾਂਕਿ ਕਾਫੀ ਆਪੱਤੀਜਨਕ ਸ਼ਬਦ ਕਹੇ ਨੇ ਉਹਨਾਂ ਨੂੰ, ਜੇ ਨਾ ਦੁਹਰਾਈਏ, ਪਰ ਤੁਹਾਨੂੰ ਨਹੀਂ ਲੱਗਦਾ ਵੀ ਉਹ ਇਹ ਟੈਗਲਾਈਨ ਕਿਤੇ ਨਾ ਕਿਤੇ ਰਾਹੁਲ ਦੀ ਉਹਨਾਂ ਨਾਲ ਜੁੜ ਜੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੇਖੋ, ਸਿੱਖ ਜਦੋਂ ਪ੍ਰਭੂ ਸੱਤਾ ਦੀ ਗੱਲ ਕਰਦੇ, ਸਿੱਖਾਂ ਨੇ ਰਾਜ ਕੀਤਾ ਯਾਰ ਪੰਜਾਬ ਤੇ। ਉਹ ਇਸ ਵਿੱਚ ਭਾਵੇਂ ਕਿਵੇਂ ਨਾ ਕਿਵੇਂ ਕਰਕੇ ਇੱਥੇ ਵੋਟਾਂ 'ਚ ਵੀ ਸੀਐਮ ਉਹਨਾਂ ਦੇ ਬਣਦੇ ਰਹੇ ਆ, ਉਹ ਸੀਐਮ ਸਿੱਖ ਬਣੇ ਨੇ।
ਹੂੰ
ਬਹੁਤਿਆਂ ਨੇ ਸਿੱਖੀ ਧਾਰਨ ਕੀਤੀ ਹੋਈ ਸੀ ਪਰ ਉਹ ਪੂਰੀ ਤਰ੍ਹਾਂ ਸਿੱਖ ਨਹੀਂ ਸੀ ਬਣ ਸਕੇ। ਠੀਕ ਹੈ, ਗਿਆਨੀ ਜੈਲ ਸਿੰਘ ਵੀ ਕਿਸੇ ਵੇਲੇ ਸੀਐਮ ਰਿਹਾ ਪੰਜਾਬ ਦਾ, ਹੋਰ ਵੀ ਬਹੁਤ ਰਹੇ ਨੇ। ਪ੍ਰਤਾਪ ਸਿੰਘ ਕੈਰੋਂ ਨੇ ਵੀ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਿੱਖਾਂ ਨੂੰ ਉਹਨਾਂ ਨੇ ਹਰਿਆਣੇ ਜਾ ਕੇ ਵਸਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਚਲੋ ਉਹ ਸਿੱਖੀ 'ਚ ਨਹੀਂ ਸੀ ਕਾਮਯਾਬ ਹੈਗਾ ਪੂਰਾ, ਕਿਉਂਕਿ ਸਿੱਖ ਨਹੀਂ ਸੀ ਹੈਗਾ ਵੱਡਾ। ਗੱਲ ਤਾਂ ਇਹ ਆ ਜਾਂਦੀ ਹੈ ਕਿ ਸਿੱਖਾਂ ਵਿੱਚ ਰਾਜ ਕਰਨ ਦੀ ਭਾਵਨਾ ਜਿਹੜੀ ਉਹਨਾਂ ਨੇ ਅਠਾਰਾਂ ਸੌ ਪੰਜਾਹ ਵਿੱਚ ਗਵਾਈ ਹੈ ਤੇ ਉਹ ਅਜੇ ਵੀ ਉਹਨਾਂ ਦੇ ਘਰ ਵਿੱਚ ਘਰ ਕਰੀ ਪਈ ਹੈ, ਇਹ ਕਦੇ ਨਿਕਲਣੀ ਨਹੀਂ ਹੈਗੀ। ਇਹ ਸਾਡੀ ਪ੍ਰਭੂ ਸੱਤਾ ਦੀ ਉਹ ਨਿਸ਼ਾਨੀ ਹੈ ਕਿ ਪ੍ਰਭੂ ਸੱਤਾ ਉਦੋਂ ਉਹ ਉਹ ਜਿਹੜੀ ਪ੍ਰਭੂ ਸੱਤਾ ਸੀ ਸਾਰੀ, ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤਾਂ ਉਹ ਛੇਵੇਂ ਪਾਤਸ਼ਾਹ ਦੀ ਬਦੌਲਤ ਹੀ ਆਇਆ, ਤੇ ਅੱਜ ਵੀ ਜੇ ਰਾਜ ਕਰਨ ਦੀ ਭਾਵਨਾ ਆ ਤੇ ਸਾਡੇ 'ਚ ਉਸੇ ਬਦੌਲਤ ਆ ਰਿਹਾ।
ਹੂੰ ਪਰ ਗੱਲ ਇਹ ਹੈ ਵੀ ਜਿਹੜੀ ਕਾਂਗਰਸ ਨੂੰ ਲੈ ਕੇ ਲਗਾਤਾਰ ਜੀ ਸਿੱਖਾਂ ਦਾ ਰੋਸ਼ ਰਿਹਾ ਚੁਰਾਸੀ ਨੂੰ ਲੈ ਕੇ, ਦਰਬਾਰ ਸਾਹਿਬ ਨੂੰ ਲੈ ਕੇ, ਅੱਜ ਉਹੀ ਕਾਂਗਰਸ ਨੂੰ ਲੈ ਕੇ ਤੇ ਉਹੀ ਉਹਦੇ ਇੱਕ ਵੱਡੇ ਆਗੂ ਜਾਂ ਕਹੀਏ ਕਿ ਚਲੋ ਜਿਵੇਂ ਤੁਸੀਂ ਕਹਿੰਦੇ ਹੋ ਪਰਿਵਾਰ ਨਾਲ ਤਾਂ ਸਾਡੀ ਕੋਈ ਲੜਾਈ ਨਹੀਂ, ਪਰ ਪਰਿਵਾਰ ਤੋਂ ਬਾਅਦ ਤਾਂ ਜੇ ਦੇਖਿਆ ਜਾਵੇ ਪੂਰੀ ਹੋਲ ਕਾਂਗਰਸ ਨੂੰ ਕਿਤੇ ਨਾ ਕਿਤੇ ਸਿੱਖ ਭੰਡਦੇ ਰਹੇ ਨੇਗੇ ਇਸ ਫੈਸਲੇ ਦੇ ਲਈ ਹੈ ਜਿਹੜਾ।
ਨਹੀਂ, ਉਹ ਉਹ ਮੂਰਖਾਂ ਦਾ ਟੋਲਾ, ਉਹ ਜਿਨ੍ਹਾਂ ਨੇ ਭੰਡਿਆ ਉਹਨਾਂ ਨੂੰ, ਸਿੱਖਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੈ ਜਿਨ੍ਹਾਂ ਨੇ ਸਿੱਖਾਂ ਤੇ ਜ਼ੁਲਮ ਕੀਤਾ। ਜੇ ਅਰਜਨ ਦਾਸ ਨੇ ਸਿੱਖਾਂ ਤੇ ਜ਼ੁਲਮ ਕੀਤਾ ਤੇ ਸਿੰਘਾਂ ਨੇ ਜਾ ਕੇ ਅਰਜਨ ਦਾਸ ਨੂੰ ਮਾਰਿਆ। ਜੇ ਲਲਿਤ ਮਾਕਣ ਨੇ ਸਿੱਖਾਂ ਤੇ ਜ਼ੁਲਮ ਕੀਤਾ ਤਾਂ ਉਹਨੇ ਲਲਿਤ ਮਾਕਣ ਨੂੰ ਮਾਰਿਆ। ਜੇ ਜਨਰਲ ਵੈਦਿਆ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਹਮਲਾ ਕੀਤਾ, ਉਹਨਾਂ ਨੇ ਜਨਰਲ ਵੈਦਿਆ ਨੂੰ ਮਾਰਿਆ। ਠੀਕ ਹੈ, ਇਸ ਗੱਲ ਦੀਆਂ ਤਾਂ ਹਾਮੀਆਂ ਤਾਂ ਬਹੁਤ। ਐਸ ਕੇ ਸਿਨਹਾ ਹੁਣ ਪਿੱਛੇ ਚੜ੍ਹਾਈ ਕਰ ਗਿਆ ਤੇ ਐਸ ਕੇ ਸਿਨਹਾ ਆਪਦੀਆਂ ਕਿਤਾਬਾਂ 'ਚ ਵੀ ਲਿਖਦਾ ਰਿਹਾ ਤੇ ਉਹ ਕਹਿੰਦਾ ਵੀ ਰਿਹਾ, ਉਹਨਾਂ ਸਟੇਟਮੈਂਟਾਂ ਦਿੱਤੀਆਂ ਬਹੁਤ ਜ਼ਿਆਦਾ।
ਵੀ ਯਾਨੀ ਕਿ ਪਰਿਵਾਰ ਨਾਲ ਕੋਈ ਕਿਸੇ ਦਾ ਵਾਦ ਵਿਵਾਦ ਨਹੀਂ ਗਿਆ।
ਪਰਿਵਾਰ ਨਾਲ ਕਦੇ ਕਿਸੇ ਦੀ ਲੜਾਈ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ 'ਚ ਇੰਨੇ ਸ਼ਬਦ ਨੇ ਪ੍ਰਹਿਲਾਦ ਦੇ, ਪ੍ਰਹਲਾਦ ਭਗਤ ਦੇ ਤੇ ਹਰਨਾਕਸ਼ ਦੇ।
ਹੂੰ
ਹਰਨਾਕਸ਼ ਦੇ ਘਰੇ ਪ੍ਰਹਲਾਦ ਜੰਮਿਆ ਸੀ, ਪ੍ਰਹਲਾਦ ਦੇ ਘਰੇ ਰਾਜਾ ਬਲੀ ਜੰਮਿਆ। ਰਾਜੇ ਬਲੀ ਨੂੰ ਜਦੋਂ ਇੱਕ ਵਿਸ਼ਨੂੰ ਦਾ ਅਵਤਾਰ ਆਇਆ, ਬਾਵਨ ਅਵਤਾਰ ਸਤਯੁਗ 'ਚ, ਉਹਨੇ ਪਕੜ ਰਾਜੇ ਬਲ ਕੋ ਪਤਾਲੇ ਫਟਾਇਓ, ਉਹਨੇ ਪਤਾਲ ਦਾ ਰਾਜਾ ਉਹਨੂੰ ਬਣਾ ਦਿੱਤਾ, ਲੇਕਿਨ ਇਹ ਦੁਨੀਆ ਤੇ ਉਹ ਰਾਜ ਕਰ ਰਿਹਾ ਸੀ। ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੱਤੇ ਬਲਵੰਡੇ ਦੀ ਵਾਰ ਹੈ ਨੌ ਸੌ ਛਿਆਹਠ ਸਤਾਹਠ ਅੰਗ ਤੇ, ਉਹਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਹੈ। ਜਿਹੜੇ ਮਤਲਬ ਚੌਦਾਂ ਰਤਨ ਨਿਕਲੇ ਆ, ਉਹ ਰਤਨ ਇੱਕ ਪਾਸੇ ਦੇਵਤੇ ਮਤਲਬ ਸ਼ੇਸ਼ਨਾਗ ਨਾਲ ਰਿੜਕ ਰਹੇ ਸੀ ਉਸ ਮਤਲਬ ਮੰਦਰ ਨੂੰ। ਉਹ ਮੰਦਰ ਕਲਕੱਤੇ ਕੋਲ ਹੈ ਤੇ ਕਲਕੱਤੇ ਦੇ ਨੇੜੇ ਹੈ।
ਹੂੰ
ਅਸੀਂ ਉਹਦਾ ਚਲੋ ਉਹ ਇੱਕ ਵੱਖਰਾ ਟੌਪਿਕ ਹੈ, ਪਰ ਅਸੀਂ ਉਹਦੇ ਤੇ ਨਹੀਂ ਗੱਲ ਕਰਦੇ। ਉੱਥੋਂ ਕੱਢੇ ਤੇ ਉਹ ਉਹ ਉਦੋਂ ਵੀ ਰਾਜਾ ਬਲੀ ਸਭ ਤੋਂ ਨੇੜੇ ਸੀ
ਹੂੰ
ਦੇਵਤਿਆਂ ਦੇ, ਕਿਉਂਕਿ ਉਹਨੂੰ ਪ੍ਰਹਲਾਦ ਦਾ ਉਹ ਬੇਟਾ ਸਮਝਦੇ ਸੀ ਤੇ ਉਹ ਧਰਮੀ ਰਾਜਾ ਸੀ।
ਹੂੰ ਹੂੰ
ਤੇ ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਹਮੇਸ਼ਾ ਹੀ ਹਰਨਾਕਸ਼ ਦੇ ਘਰੇ ਪ੍ਰਹਲਾਦ ਜੰਮ ਸਕਦਾ, ਪ੍ਰਹਲਾਦ ਦੇ ਘਰੇ ਰਾਜਾ ਬਲੀ ਵਰਗਾ ਜੰਮ ਸਕਦਾ।
ਹੁਣ rahul gandhi ਤੁਲਨਾ ਤੁਸੀਂ ਪ੍ਰਹਲਾਦ ਨਾਲ ਕਰਦੇ ਹੋ?
ਇਹ ਅਸੀਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਪ੍ਰਹਲਾਦ ਹੈ, ਹਾਂ ਠੀਕ ਹੈ, ਉਹਦੀ ਸੋਚਣੀ ਚੰਗੀ ਹੋ ਸਕਦੀ ਹੈ।
ਤੁਸੀਂ ਕਹਿਣ ਦਾ ਮਤਲਬ ਇਹ ਹੈ ਵੀ ਕਿਸੇ ਵੀ ਪਰਿਵਾਰ ਦੇ ਵਿੱਚ ਕੋਈ ਅਲੱਗ ਸੋਚ ਵਾਲਾ ਆ ਸਕਦਾ।
ਕਹਿਣ ਦਾ ਭਾਵ ਹੈ ਅਲੱਗ ਸੋਚ ਵਾਲਾ ਆ ਸਕਦਾ, ਹਮੇਸ਼ਾ ਹੀ ਆ ਸਕਦਾ। ਇੱਥੇ ਸਾਡੇ ਘਰਾਂ 'ਚ ਵੀ ਜੇ ਹੁਣ ਅਸੀਂ ਗੁਰੂ ਸਾਹਿਬ ਦੇ ਵੀ ਸਮੇਂ ਦੀ ਗੱਲ ਕਰਦੇ ਹਾਂ ਤਾਂ ਪ੍ਰਿਥੀਆ ਵੀ ਤਾਂ ਗੁਰੂ ਸਾਹਿਬ ਦਾ ਭਰਾ ਸੀ, ਧੀਰਮੱਲ ਵੀ ਗੁਰੂ ਸਾਹਿਬ ਦਾ ਭਰਾ ਸੀ, ਰਾਮ ਰਾਏ ਵੀ ਗੁਰੂ ਸਾਹਿਬ ਦਾ ਭਰਾ ਸੀ। ਉਹ ਰਾਜਿਆਂ ਨਾਲ ਖੜ ਕੇ ਤੇ ਜਾ ਕੇ ਉਸ ਵੇਲੇ ਦੇ ਨਾਲ ਤੇ ਪਰਿਵਾਰਵਾਦ ਇਹ ਅਸੀਂ ਉਹਨਾਂ ਨੂੰ ਕਦੇ ਕਲੇਮ ਨਹੀਂ ਕਰਦੇ। ਗੁਰੂ ਨੇ ਤਾਂ ਗੁਰੂ ਨੂੰ ਜਿਹੜਾ ਅਕਾਲ ਪੁਰਖ ਦੀ ਗੱਲ ਕਰਦਾ, ਸਿੱਖ ਸਿਧਾਂਤਾਂ ਦੀ ਗੱਲ ਕਰਦਾ, ਸਿੱਖ ਸਿਧਾਂਤ ਹੈ ਜਿਹੜੇ ਉਹ ਅਕਾਲ ਦੀ ਗੱਲ ਕਰਦੇ। ਜਦੋਂ ਅਕਾਲ ਦੀ ਗੱਲ ਕਰਦੇ ਤੇ ਅਸੀਂ ਅਕਾਲ ਪੁਰਖ ਦੇ ਨਾਲ ਤੇ ਅਕਾਲ ਪੁਰਖ ਦੇ ਨਾਲ ਅਸੀਂ ਕੋਈ ਕੱਲ੍ਹ ਨੂੰ ਜਦੋਂ ਕੋਈ ਦੋਸ਼ ਮਤਲਬ ਗਲਤੀ ਕਰੇਗਾ rahul gandhi ਤੇ ਉਹਨੂੰ ਉਦੋਂ ਉਹਦੀ ਸਜ਼ਾ ਉਹਨੂੰ ਮਿਲ ਜੂਗੀ ਆਪੇ।
ਕੁੱਲ ਮਿਲਾ ਕੇ ਜੇ ਦੇਖੀਏ ਉਹਨਾਂ ਦੇ ਬਿਆਨ ਦੇ ਨਾਲ, ਯਾਨੀ ਕਿ ਜਿਹੜੇ ਸਿੱਖ ਸਿਧਾਂਤ ਨੇ ਉਹ ਸਹੀ ਸਮਝਦੇ ਨੇ, ਤੇ ਜੋ ਜਿਸ ਤਰ੍ਹਾਂ ਦੀ ਇਹੋ ਜਿਹੀਆਂ ਘਟਨਾਵਾਂ ਵੀ ਪੇਪਰ ਦੇਣ ਦੇ ਸਮੇਂ ਬੱਚਿਆਂ ਤੇ ਕਕਾਰ ਲਹਾ ਲੈਣੇ ਜਾਂ ਕੜੇ ਲਹਾ ਲੈਣੇ, ਯਾਨੀ ਕਿ ਇਹ ਨਿਸ਼ਾਨੀ ਤੁਸੀਂ ਮੰਨਦੇ ਹੋ ਵੀ ਇਹ ਇਹ ਬਰਾਬਰਤਾ ਦੀ ਨਿਸ਼ਾਨੀ ਨਹੀਂ ਹੈਗੀ?
ਇਹ ਬਰਾਬਰਤਾ ਦੀ ਨਿਸ਼ਾਨੀ ਕਦੇ ਨਹੀਂ ਹੈਗੀ। ਇਹ ਸੰਤ ਜਰਨੈਲ ਸਿੰਘ ਵੀ ਕਹਿੰਦੇ ਰਹੇ ਆ, ਸੰਤਾਂ ਦੀ ਬਹੁਤ ਸਪੀਚਾਂ ਅਜੇ ਵੀ ਲੋਕ ਸੁਣ ਰਹੇ ਨੇ ਕਿ ਸਾਨੂੰ ਦੋ ਨੰਬਰ ਦੇ ਸ਼ਹਿਰੀ ਮੰਨਿਆ ਜਾ ਰਿਹਾ, ਸਾਨੂੰ ਕਿਰਪਾਨ ਪਾਉਣ ਦਾ ਅਧਿਕਾਰ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਉਦਾਹਰਨਾਂ ਦੋ ਤਿੰਨ ਦੇ ਦਿੱਤੀਆਂ ਕਿ ਸਾਡੇ ਤਾਂ ਇੱਥੇ ਸਾਨੂੰ ਜਹਾਜ਼ 'ਚ ਚੜ੍ਹਨ ਨਹੀਂ ਦਿੱਤਾ ਤੇ ਅਸੀਂ ਦੂਜਿਆਂ ਦੀ ਦੂਰ ਦੀ ਗੱਲ ਕੀ ਕੀ ਕਰੀਏ।
ਹੂੰ
ਤੇ ਅਸੀਂ ਤਾਂ ਦੂਰ ਦੀਆਂ ਗੱਲਾਂ ਅਜੇ ਤਾਂ ਕਰ ਰਹੇ ਹਾਂ। ਹਾਂ ਠੀਕ ਆ, ਉੱਥੇ ਇੱਕ ਗਰੁੱਪ ਨੇ ਉਹਦੀ ਸਪੋਰਟ ਕਰ ਦਿੱਤੀ ਹੈ, ਉਹ ਇੱਕ ਵੱਖਰਾ ਟੌਪਿਕ ਹੈ, ਅਸੀਂ ਉਹ ਨਹੀਂ ਕਹਿ ਸਕਦੇ ਉਹ ਆਉਣ ਵਾਲੇ ਸਮੇਂ 'ਚ ਕੀ ਚੱਲੇਗਾ।
ਹੂੰ
ਕਿਉਂਕਿ ਸਿੱਖ ਹੈ ਜਿਹੜੇ, ਸਿੱਖ ਕਦੇ ਵੀ ਵੋਟ ਦੇ ਬਹੁਤੇ ਹੱਕ 'ਚ ਨਹੀਂ ਹੈਗੇ।
ਹੂੰ ਹੂੰ
ਪੁਰਾਤਨ ਸਮੇਂ ਤੋਂ ਲੈ ਕੇ ਸਿੱਖਾਂ ਦੇ ਆਪਸ ਵਿੱਚ ਹੀ ਗੁਰਮਤੇ ਹੁੰਦੇ ਰਹੇ ਹੈ ਤੇ ਆਪਣਾ ਲੀਡਰ ਉਹ ਆਪ ਚੁਣਦੇ ਰਹੇ ਹੈ ਤੇ ਉਹ ਲੀਡਰ ਸਾਡੇ ਤੇ ਰਾਜ ਵੀ ਕਰਦੇ ਰਹੇ ਹੈ। ਜੇ ਆਪਾਂ ਇਹ ਵੀ ਗੱਲ ਕਹਿ ਦਈਏ ਕਿ ਸਿੱਖਾਂ ਨੇ ਤਾਂ ਇਦਾਂ ਦੇ ਲੀਡਰ ਚੁਣੇ ਨੇ ਜਿਹੜੇ ਕਿ ਬਿਲਕੁਲ ਘੋੜਿਆਂ ਦੀ ਲਿੱਦ ਚੱਕਦੇ ਸੀ। ਨਵਾਬ ਕਪੂਰ ਸਿੰਘ ਨੂੰ ਨਵਾਬੀ ਦਿੱਤੀ ਹੈ ਜ਼ਕਰੀਆ ਵੱਲੋਂ ਆਈ ਹੋਈ, ਤੇ ਉਹਨਾਂ ਕਹਿੰਦਾ ਘੋੜਿਆਂ ਵਾਲੇ ਸਿੰਘ ਨੂੰ ਦੇ ਦਿਓ। ਤੇ ਘੋੜਿਆਂ ਦਾ ਵਾਲਾ ਸਿੰਘ ਹੈ ਜਿਹੜਾ ਘੋੜਿਆਂ ਦਾ ਜਥੇਦਾਰ ਹੈ, ਉਹ ਸਭ ਤੋਂ ਮਤਲਬ ਬੁੱਢੇ ਦਲ 'ਚ ਸਭ ਤੋਂ ਮਹਾਨ ਸਿੱਖ ਗਿਣਿਆ ਜਾਂਦਾ ਸੀ ਕਿ ਜਿਹੜਾ ਲਿੱਦ ਦੀ ਸੇਵਾ ਕਰਦਾ, ਘੋੜਿਆਂ ਦੀ ਲਿੱਦ ਚੱਕਣੀ ਤੇ ਉਹਨੂੰ ਪੱਠੇ ਪਾਉਣ ਦੀ ਗੱਲ ਕਰਦਾ ਸੀ ਜਾਂ ਉਹਨੂੰ ਦਾਣਾ ਪਾਉਣ ਦੀ ਗੱਲ ਕਰਦਾ। ਅੱਜ ਵੀ ਸਾਰੇ ਨਿਹੰਗ ਸਿੰਘਾਂ 'ਚ ਘੋੜਿਆਂ ਵਾਲੇ ਮਤਲਬ ਸਿੰਘਾਂ ਦਾ ਬਹੁਤ ਸਤਿਕਾਰ ਹੈ। ਇਸ ਕਰਕੇ ਇਹ ਸਤਿਕਾਰ ਕਰਨ ਵਿੱਚ ਹੀ ਉਹ ਉਸੋਂ ਦੇ ਜਥੇਦਾਰ ਨਾਲ, ਭਾਵੇਂ ਜਥੇਦਾਰ ਵੱਖਰਾ ਸੀ ਬੁੱਢੇ ਦਲ ਦਾ, ਪਰ ਉਹਨਾਂ ਨਵਾਬ ਵੀ ਨਵਾਬ ਕਪੂਰ ਸਿੰਘ ਨੂੰ ਦਿੱਤੀ। ਪਰ ਇਹ ਅਸੀਂ ਕਦੇ ਨਹੀਂ ਸੋਚਿਆ ਹੈਗਾ ਕਿ ਉਸ ਦੇ ਘਰੇ ਮਤਲਬ ਪਰਿਵਾਰ ਨੂੰ ਕਦੇ ਕਿਸੇ ਨੇ ਸਜ਼ਾ ਨਹੀਂ ਦਿੱਤੀ। ਜੇ ਇਹ ਸਜ਼ਾ ਵਾਲੀ ਗੱਲ ਹੈ, ਤੁਸੀਂ ਇਹ ਦੱਸੋ ਵੀ ਜਿਸ ਦਿਨ ਇੰਦਰਾ ਗਾਂਧੀ ਨੂੰ ਮਾਰਿਆ ਉਹਦੇ ਪਰਿਵਾਰ ਦੇ ਕਿਸੇ ਬੰਦੇ ਨੂੰ ਮਾਰਿਆ, ਕਿਸੇ ਬੱਚੇ ਨੂੰ ਮਾਰਿਆ, ਕਿਸੇ ਪਰਿਵਾਰ ਦੇ ਹੋਰ ਜੀ ਨੂੰ ਮਾਰਿਆ? ਹਾਂ, ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਉਸ ਦੇ ਉਸ ਦੇ ਬੇਟੇ ਨੇ ਇਹ ਗੱਲਾਂ ਜ਼ਰੂਰ ਕਹੀਆਂ ਕਿ ਜਦੋਂ ਵੱਡਾ ਦਰਖਤ ਗਿਰਦਾ ਤਾਂ ਧਰਤੀ ਹਿਲਦੀ ਹੈ। ਜਦੋਂ ਧਰਤੀ ਹਿੱਲੀ ਤਾਂ ਫਿਰ ਉਹਦੀ ਅਗਲੇ ਨੇ ਧਰਤੀ ਮਤਲਬ ਤਾਮਿਲ ਵਾਲਿਆਂ ਨੇ ਹਿਲਾਤੀ।
ਕਿਉਂਕਿ ਉਧਰ ਵੀ ਲੜਾਈ ਚੱਲ ਰਹੀ ਸੀ, ਸਿੱਖਾਂ ਦੀ ਵੀ ਲੜਾਈ ਚੱਲਦੀ ਸੀ। ਸਿੱਖਾਂ ਨਾਲ ਲੜਾਈ ਇੰਦਰਾ ਗਾਂਧੀ ਨੇ ਲੜੀ ਸੀ ਤੇ ਉਹ ਸਿੱਖਾਂ ਨੂੰ ਉਹਨਾਂ ਨੇ ਸਜ਼ਾ ਦੇ ਦਿੱਤੀ। ਤਾਮਿਲਨਾਡੂ ਵਾਲਿਆਂ ਨਾਲ, ਤਾਮਿਲਾਂ ਦੀ ਲੜਾਈ ਨਾਲ ਰਾਜੀਵ ਗਾਂਧੀ ਦੀ ਚੱਲਦੀ ਸੀ, ਉਹ ਰਾਜੀਵ ਨਾਲ ਉਹਨਾਂ ਨੂੰ ਰਾਜੀਵ ਗਾਂਧੀ ਨੂੰ ਉਹਨਾਂ ਨੇ ਸਜ਼ਾ ਦੇ ਦਿੱਤੀ। ਇਹ ਦੇਖੋ, ਸਜ਼ਾ ਜਿਹੜਾ ਕੋਈ ਜੈਸੀ ਕਰਨੀ ਵੈਸੀ ਭਰਨੀ, ਇਹ ਹੱਥ ਕਰ ਲੈ, ਹੱਥ ਭਰ ਲੈ। ਇਹ ਤਾਂ ਕੋਲ ਖੜ ਕੇ ਅਕਾਲ ਪੁਰਖ ਦੀ ਕਲਾ ਵਰਤਦੀ ਹੈ। ਜਦੋਂ ਤੁਸੀਂ ਕੋਈ ਗੱਲ ਕਰਦੇ ਆ ਤੇ ਇਹ ਤਾਂ ਸਜ਼ਾ ਹੋਣੀ ਓ ਮਿਲਣੀ ਓ। ਇਸ ਕਰਕੇ ਅਸੀਂ ਕਦੇ ਪਰਿਵਾਰਵਾਦ ਦੇ ਵਿੱਚ ਨਹੀਂ ਪਏ। ਸਿੱਖਾਂ ਨੇ ਕਦੇ ਕਿਸੇ ਪਰਿਵਾਰ ਨੂੰ ਪਰਿਵਾਰ ਨੂੰ ਬਜੀਦੇ ਦੇ ਪਰਿਵਾਰ ਨੂੰ ਨਹੀਂ ਸੀ ਕਿਸੇ ਨੇ ਕੁਝ ਕਿਹਾ, ਕਿਸੇ ਹੋਰ ਦੇ ਔਰੰਗਜ਼ੇਬ ਦੇ ਪਰਿਵਾਰ ਨੂੰ ਕਿਹਾ ਕੁਝ? ਔਰੰਗਜ਼ੇਬ ਦਾ ਜਿਹੜਾ ਵੱਡਾ ਇੱਕ ਬੇਟਾ ਸੀ ਬਹਾਦਰ ਸ਼ਾਹ, ਉਹਦਾ ਨਾਂ ਤਾਂ ਮੁਤਜ਼ ਮੁਅੱਜ਼ਜ਼, ਪਤਾ ਨਹੀਂ ਮੁਅੱਜ਼ਜ਼ ਕੋਈ ਇਦਾਂ ਹੋਰ ਨਾਂ ਹੈ ਉਹਦਾ, ਪਰ ਉਹਨੂੰ ਜਦੋਂ ਕਲਗੀਧਰ ਪਾਤਸ਼ਾਹ ਨੇ ਬਾਦਸ਼ਾਹ ਬਣਾਇਆ ਤੇ ਇਹਦਾ ਮਤਲਬ ਉਹ ਵੀ ਤਾਂ ਬੇਟਾ ਹੀ ਸੀ, ਉਹ ਵੀ ਤਾਂ ਔਰੰਗਜ਼ੇਬ ਦਾ ਬੇਟਾ ਸੀ। ਤੇ ਔਰੰਗਜ਼ੇਬ ਨੂੰ ਗੁਰੂ ਸਾਹਿਬ ਨੇ ਜ਼ਫਰਨਾਮਾ ਉਹਨੂੰ ਜਦੋਂ ਸੁਣਿਆ, ਉਹਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਲਾਹਣਤ ਹੀ ਇੰਨੀ ਸੀ। ਗੁਰੂ ਸਾਹਿਬ ਨੇ ਅੱਜ ਵੀ ਜਦੋਂ ਜ਼ਫਰਨਾਮਾ ਪੜ੍ਹਦੇ, ਜਿਹੜੀਆਂ ਪਹਿਲੀਆਂ ਬਾਰਾਂ ਆਇਤਾਂ, ਉਹ ਤਾਂ ਇੰਨੀਆਂ ਲਾਹਣਤਾਂ ਉਹਦੇ ਚ, ਉਹਨੂੰ ਲਾਹਣਤਾਂ ਲਾਹਣਤ ਹੀ ਆਪਾਂ ਕਹਿ ਸਕਦੇ ਕਿ ਲਾਹਣਤ ਆਪਾਂ ਕਿਸੇ ਨੂੰ ਵੀ ਜੱਟ ਕਹਿਣਾ ਵੀ ਲੱਖ ਲਾਹਣਤ ਆ ਤੇਰੇ ਲਈ, ਤੇ ਉਹ ਲਾਹਣਤਾਂ ਸੀ ਉਹਨੂੰ। ਜਦੋਂ ਉਹਨੂੰ ਲਾਹਣਤਾਂ ਪਈਆਂ, ਉਹਦੇ ਨਾਲ ਉਹਦੀ ਮੌਤ ਹੋ ਗਈ। ਇਸ ਕਰਕੇ ਗੁਰੂ ਸਾਹਿਬ ਨੇ ਸਾਡਾ ਪਰਿਵਾਰਵਾਦ ਨਾਲ ਕਦੇ ਕੋਈ ਲੜਾਈ ਨਹੀਂ ਹੁੰਦੀ। ਇਹੀ ਗੱਲ ਸਾਨੂੰ ਜੇ ਅਸੀਂ ਇਹ ਕਹਿੰਦੇ ਆ ਤਾਂ ਸ਼ੇਰ ਖਾਂ ਮਲੇਰਕੋਟਲੇ ਦੇ ਨਵਾਬ ਨੇ ਵੀ ਇਹ ਗੱਲ ਸਿਖਾਈ ਸੀ ਕਿ ਮੇਰੀ ਲੜਾਈ ਗੁਰੂ ਗੋਬਿੰਦ ਸਿੰਘ ਨਾਲ ਹੋ ਸਕਦੀ ਹੈ, ਮੇਰੀ ਇਹਨਾਂ ਬੱਚਿਆਂ ਨਾਲ ਲੜਾਈ ਨਹੀਂ। ਅਸੀਂ ਇਹੀ ਅੱਜ ਇਹ ਵੀ ਗੱਲ ਅੱਜ ਠੋਕ ਕੇ ਇਹ ਗੱਲ ਕਹਿੰਦੇ ਆ ਕਿ ਸਾਡੀ ਲੜਾਈ ਜਦੋਂ ਤੱਕ ਰਾਹੁਲ ਸਾਡੇ ਨਾਲ ਕੋਈ ਉਹਦੀ ਲੜਾਈ ਨਹੀਂ ਹੈਗੀ, ਅਸੀਂ ਕਿਉਂ ਲੜੀਏ ਉਹਦੇ ਨਾਲ? ਜਿਸ ਵੇਲੇ ਉਹ ਹਿੰਦੁਸਤਾਨ ਦਾ ਬਾਦਸ਼ਾਹ ਬਣੇਗਾ ਉਦੋਂ ਦੇਖਾਂਗੇ, ਉਹ ਬਾਅਦ ਦੀਆਂ ਗੱਲਾਂ। ਪਰ ਅੱਜ ਸਾਡੀ ਕੋਈ ਲੜਾਈ ਨਹੀਂ। ਜੋ ਸਿੱਖਾਂ ਨਾਲ ਵਧੀਕੀਆਂ ਹਿੰਦੁਸਤਾਨ ਦੀ ਸਰਕਾਰ 'ਚ ਹੋ ਰਹੀਆਂ ਕਿ ਸਿੱਖਾਂ ਨੂੰ ਉਹ ਦੂਜੇ ਦਰਜੇ ਦੇ ਸ਼ਹਿਰੀ ਮੰਨ ਰਹੇ ਆ ਸਾਡੇ ਆਏ ਦਿਨ ਆ, ਹੁਣੇ ਤੁਸੀਂ ਦੇਖ ਲਓ ਕਿ ਦੂਜੇ ਦਰਜੇ ਦੇ ਸ਼ਹਿਰੀ ਆ। ਹੁਣ ਉਹ ਬਲਾਸਟ ਕਿਹਨੇ ਕੀਤਾ ਸਾਨੂੰ ਕੋਈ ਪਤਾ ਨਹੀਂ ਕਿਸੇ ਨੂੰ ਵੀ ਐਫ ਆਈ ਆਰ 'ਚ ਕਿਹਦਾ ਨਾਂ ਆ, ਕੀ ਨਹੀਂ ਹੈਗਾ। ਤੇ ਮੇਰੇ ਖਿਆਲ ਐਨ ਆਈ ਏ ਨੇ ਸਾਡੇ ਤੀਹ ਬੰਦਿਆਂ ਤੇ ਤਾਂ ਰੇਡ ਹੀ ਮਾਰ ਦਿੱਤੀ ਹੈ ਆ ਪਿਛਲੇ ਦਿਨਾਂ 'ਚ। ਆਪਾਂ ਹੁਣ ਦੇਖੀ ਤੇ ਪਰਸੋਂ ਚੌਥੇ ਦੇ ਚਾਰ ਪੰਜਾਂ ਦੇ ਦਿਨ ਦਾ ਦੇਖ ਰਹੇ ਹਾਂ ਕਿ ਕਿੰਨੇ ਸਿੱਖਾਂ ਤੇ ਤੀਹ ਲਿਸਟ ਤੀਹ ਬੰਦਿਆਂ ਦੀ ਆਈ ਹੈ ਜਿਨ੍ਹਾਂ ਤੇ ਰੇਡ ਵੱਜੀ ਹੈ। ਕੀ ਉਹ ਸਾਰੇ ਹੀ ਹੁਣ ਯਾਰ ਦੋਸ਼ੀ ਨੇ? ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜਾ ਦੋਸ਼ੀ ਤੁਸੀਂ ਉਹਨੂੰ ਫੜੋ। ਜੇ ਸਿੱਖ ਦੋਸ਼ੀ ਨੂੰ ਫੜਦੇ ਆ ਤਾਂ ਮਤਲਬ ਹਿੰਦੁਸਤਾਨ ਦਾ ਜੇ ਕ੍ਰਿਸ਼ਨ ਕੋਲ ਖੜ ਕੇ ਦੋਸ਼ੀ ਨੂੰ ਮਰਾ ਸਕਦਾ ਹੈ ਕਿ ਦੁਰਯੋਧਨ ਨੇ, ਦੁਸ਼ਾਸਨ ਨੇ ਦ੍ਰੋਪਦੀ ਦਾ ਚੀਰ ਹਰਨ ਕੀਤਾ ਤੇ ਇਹਨੂੰ ਮਾਰੋ, ਇਹਨੇ ਇਹਨੇ ਤੁਹਾਡਾ ਰਾਜ ਖੋਹ ਲਿਆ। ਤੇ ਜੇ ਉਹ ਕੋਲ ਖੜ ਕੇ ਮਰਾ ਸਕਦਾ, ਜੇ ਹੁਣ ਸਿੱਖਾਂ ਨਾਲ ਤਾਂ ਉਹੀ ਮਾਰੇ ਨੇ ਜਿਨ੍ਹਾਂ ਦੁਸ਼ਟਾਂ ਨੇ ਸਿੱਖਾਂ ਤੇ ਜ਼ੁਲਮ ਕੀਤੇ ਨੇ। ਸਿੱਖਾਂ ਨੇ ਕਦੇ ਕੋਈ ਕਿਸੇ ਨਾਲ ਭਾਜੀ ਉਦਾਂ ਦੇ ਨਹੀਂ ਪਾਈ ਕਿ ਮੋੜਮੀ ਕਿ ਅਸੀਂ ਮਤਲਬ ਉਹਨਾਂ ਦਾ ਪਰਿਵਾਰ ਮਾਰ ਦਈਏ। ਪਰਿਵਾਰ ਮਾਰਨ ਦੀ ਗੱਲ ਕਦੇ ਕਦੇ ਨਹੀਂ ਆਈ। ਜੇ ਪਰਿਵਾਰ ਮਾਰਨਾ ਹੁੰਦਾ ਤੇ ਸੁੱਖੇ ਜਿੰਦੇ ਦੀ ਗੱਲ ਸੀ, ਸਾਡੇ ਕੌਮ ਦੇ ਮਹਾਨ ਸ਼ਹੀਦ ਨੇ ਉਹ ਦੋਨੇ ਭਰਾ ਸਾਡੇ ਵੀਰ, ਉਹਨਾਂ ਨੇ ਜਨਰਲ ਬੈਦਿਆ ਨੂੰ ਹੀ ਮਾਰਿਆ। ਉਹਦੀ ਪਤਨੀ ਕੋਲ ਬੈਠੀ ਸੀ, ਉਹਦਾ ਡਰਾਈਵਰ ਸੀ ਜਾਂ ਉਹਦਾ ਗਨਮੈਨ ਸੀ, ਕੋਈ ਸੀ, ਕਿਸੇ ਨੂੰ ਹੱਥ ਨਹੀਂ ਲਾਇਆ।
ਤੇ ਫਿਰ ਇਦਾਂ ਤਾਂ ਅਸੀਂ ਉਦਾਂ ਹੀ ਮਾਰਦੇ ਫਿਰੀ ਜਾਂਦੇ ਲੋਕਾਂ ਨੂੰ, ਕੋਈ ਸਿੱਖਾਂ ਦੇ ਕੋਈ ਚਾਰਾ ਨਹੀਂ। ਇਸ ਕਰਕੇ ਅੱਜ ਦੀ ਤਰੀਕ 'ਚ ਆਪਾਂ rahul gandhi ਨੇ ਜੋ ਬਿਆਨ ਹੈ ਉਹ ਸਿੱਖਾਂ ਦੇ, ਆਪਾਂ ਇਹ ਗੱਲ ਕਹਿ ਸਕਦੇ ਜੋ ਸਿੱਖਾਂ ਦੇ ਵਧੀਕੀਆਂ ਹੋ ਰਹੀਆਂ ਸਿੱਖਾਂ ਤੇ ਹਿੰਦੁਸਤਾਨ ਦੇ ਵਿੱਚ, ਉਹਦਾ ਉਹਨੇ ਪ੍ਰਗਟਾਵਾ ਕੀਤਾ ਆ। ਤੇ ਅਸੀਂ ਉਹਨੂੰ ਠੀਕ ਆ, ਉਹ ਅੱਜ ਦੀ ਤਰੀਕ 'ਚੋਂ ਕਰ ਗਿਆ, ਅੱਜ ਸਰਕਾਰ ਮੋਦੀ ਦੀ ਹੈ, ਜਦੋਂ ਰਾਜ 'ਚ ਆਏਗਾ ਫਿਰ ਉਦੋਂ ਦੀਆਂ ਗੱਲਾਂ ਬਾਅਦ ਦੀਆਂ ਦੇਖਾਂਗੇ।
ਜਿਹੜੇ ਬੀਜੇਪੀ ਦੇ ਵਿੱਚ ਸਿੱਖ ਨੇ ਜੀ, ਸਿੱਖ ਚਿਹਰੇ ਨੇ, ਉਹਨਾਂ ਨੇ ਨਾਲ ਦੀ ਨਾਲ ਵਿਰੋਧ ਸ਼ੁਰੂ ਕਰਤਾ ਇਹਦਾ, ਚਾਹੇ ਗੱਲ ਉਹ ਰਵਨੀਤ ਬਿੱਟੂ ਦੀ ਲਾ ਲਈਏ ਤੋਂ ਸ਼ੁਰੂ ਕਰ ਲਾਂ ਜਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਗੱਲ ਕਰ ਲਈਏ ਜਿਹੜੇ ਹੋਰ ਨੇ ਜਿੰਨੇ ਆਗੂ ਲਾਲਪੁਰਾ ਹੋਰਾਂ ਦੀ ਗੱਲ ਕਰ ਲਈਏ, ਹਰੇਕ ਬੰਦਾ ਇਸ ਚੀਜ਼ ਦਾ ਵਿਰੋਧ ਕਰ ਰਿਹਾ। ਹਰਦੀਪ ਪੁਨੀਆ ਹੋਣੇ ਹੋਣ।
ਗੱਲ ਇਹ ਕਿ ਜਿਹੜੇ ਅੱਜ ਜਿਹੜੇ ਅੱਜ ਸਿੱਖ ਬੀਜੇਪੀ 'ਚ ਚਲੇ ਗਏ ਹਨ, ਇਹ ਸਿੱਖ ਮਤਲਬ ਇਹ ਸਮਝ ਲਓ ਵੀ ਜਿਵੇਂ ਗੰਗੂ ਵੀ ਰਲ ਗਿਆ ਸੀ ਕਿਸੇ ਵੇਲੇ, ਉਹਦੇ ਮਰਨ ਤੋਂ ਬਾਅਦ ਜਦੋਂ ਬੱਚੇ ਉਹਨਾਂ ਸ਼ਹੀਦ ਕਰਾਤੇ ਛੋਟੇ ਸਾਹਿਬਜ਼ਾਦੇ, ਉਹ ਤੋਂ ਬਾਅਦ ਉਹ ਵੀ ਵਜੀਦੇ ਦੀ ਸ਼ਰਨ ਵਿੱਚ ਚਲਾ ਗਿਆ ਸੀ। ਗੰਗੂ ਦਾ ਪਰਿਵਾਰ ਵੀ ਉਹਦੇ ਨਾਲ ਹੀ ਜੁੜਿਆ ਰਿਹਾ, ਉਹ ਬਾਅਦ ਚ ਉਹਨੂੰ ਸਿੱਖਾਂ ਨੇ ਉਹਨੂੰ ਮਾਰਿਆ ਵੀ। ਹੁਣ ਵੀ ਇਹੀ ਗੱਲ ਆਈ ਹੈ ਕਿ ਅੱਜ ਦੀ ਤਰੀਕ 'ਚ ਸਭ ਤੋਂ ਸਿੱਖ ਉਹ ਰੌਲਾ ਪਾ ਰਹੇ ਨੇ ਜਿਹੜੇ ਬੀਜੇਪੀ ਦੀ ਸ਼ਰਨ 'ਚ ਚਲੇ ਗਏ। ਸਿੱਖ ਤਾਂ ਹਮੇਸ਼ਾ ਹੀ ਜਿਹੜਾ ਸਿੱਖੀ ਨੂੰ ਪਰਨਾਇਆ ਹੋਇਆ ਉਹ ਅਕਾਲ ਤਖਤ ਵੱਲ ਹੈ, ਉਹ ਸਿੱਖਾਂ ਦੀ ਪ੍ਰਭੂ ਸੱਤਾ ਦੀ ਗੱਲ ਕਰਦਾ। ਸੱਚਖੰਡ ਹਰਿਮੰਦਰ ਸਾਹਿਬ ਜਿਹੜਾ ਪੀਰੀ ਤੇ ਮੀਰੀ ਦੇ ਸਾਡੇ ਦੋ ਨਿਸ਼ਾਨ ਲੱਗੇ ਨੇ, ਦੋ ਸਾਡੇ ਉੱਥੇ, ਇੱਕ ਪ੍ਰਭੂ ਸੱਤਾ ਦਾ ਤੇ ਇੱਕ ਸਾਡਾ ਭਗਤੀ ਦਾ, ਜਿਹਨੂੰ ਭਗਤੀ ਤੇ ਸ਼ਕਤੀ ਕਹਿੰਦੇ ਅਸੀਂ, ਉਹ ਸਾਡੇ ਕੇਂਦਰ ਨੇ। ਅਸੀਂ ਉਹਨਾਂ ਵੱਲ ਜਿਨ੍ਹਾਂ ਦੇ ਮੂੰਹ ਨੇ ਉਹ ਕਦੇ ਇਹ ਗੱਲਾਂ ਨਹੀਂ ਕਰਦੇ। ਇਹ ਜਿਹੜਾ ਸਿਰਫ ਰੌਲਾ ਪਾ ਰਹੇ ਨੇ ਰਾਹੁਲ ਦੇ ਵਿਰੁੱਧ, ਉਹ ਸਾਰੇ ਬੀਜੇਪੀ ਵਾਲੇ ਜਿਹੜੇ ਬੀਜੇਪੀ 'ਚ ਨਵੇਂ ਨਵੇਂ ਰਲੇ ਆ ਜਾਂ ਪੁਰਾਣੇ ਵੀ ਰਲੇ ਆ, ਉਹੀ ਰੌਲਾ ਪਾ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਸਾਰੇ ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਹੁਣ ਵੀ ਉਹ ਤਾਂ ਕੁਰਸੀਆਂ ਦੇ ਭੁੱਖੇ ਹੀ ਕਹਿ ਰਹੇ ਜਿਹੜੇ ਕੁਰਸੀਆਂ ਦੇ ਨੇ। ਤੇ ਕੁਰਸੀਆਂ ਦਾ ਤਾਂ ਸਾਨੂੰ ਤਾਂ ਗੁਰੂ ਸਾਹਿਬ ਨੇ ਪਾਤਸ਼ਾਹੀਆਂ ਬਖਸ਼ੀਆਂ, ਤੇ ਪਾਤਸ਼ਾਹੀਆਂ ਦਾ ਤਾਂ ਪਾਤਸ਼ਾਹੀ ਹੈ, ਤੇ ਬਾਦਸ਼ਾਹੀਆਂ ਨਹੀਂ ਸਾਨੂੰ ਬਖਸ਼ੀਆਂ। ਸਿੱਖਾਂ ਨੂੰ ਤਾਂ ਪਾਤਸ਼ਾਹੀ ਦਾ, ਸਿੱਖ ਪਾਤਸ਼ਾਹੀ ਦਾ ਦਾਅਵਾ ਕਰਦੇ, ਬਾਦਸ਼ਾਹੀ ਦਾ ਦਾਅਵਾ ਕਦੇ ਨਹੀਂ ਕਰਦੇ। ਇਸ ਕਰਕੇ ਉਹ ਜਿਹੜੇ ਸਿੱਖ ਨੇ ਉਹ ਬਾਦਸ਼ਾਹੀਆਂ ਵਜ਼ੀਰੀਆਂ ਲੱਭਣ ਨੂੰ ਫਿਰਦੇ ਨੇ, ਤੇ ਵਜ਼ੀਰੀਆਂ ਵਾਲੇ ਤਾਂ ਮਿੱਟੀ 'ਚ ਰੁਲਦੇ ਆਪਾਂ ਦੇਖੇ, ਤੇ ਪਾਤਸ਼ਾਹੀਆਂ ਵਾਲੇ ਤਾਂ ਹਮੇਸ਼ਾ ਹੀ ਸਿਰਾਂ ਤੇ ਕਲਗੀਆਂ ਝੂਲਦੀਆਂ ਨੇ, ਭਾਵੇਂ ਉਹ ਸ਼ਹਾਦਤ ਵੀ ਦੇ ਜਾਣ ਤੇ ਭਾਵੇਂ ਉਹ ਧਰਤੀ 'ਚ ਵੀ ਚਲੇ ਜਾਣ, ਤੇ ਉਹਨਾਂ ਦੀ ਤਾਂ ਪਾਤਸ਼ਾਹੀ ਦੀ ਗੱਲ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ।
ਬਿਲਕੁਲ, ਕਿਉਂਕਿ ਕਿਤੇ ਨਾ ਕਿਤੇ ਜਦੋਂ ਬਿਆਨ ਤੋਂ ਬਾਅਦ ਜਿੱਡਾ ਵੱਡਾ ਜੇ ਕਹੀਏ ਹੰਗਾਮਾ ਖੜਾ ਹੋਇਆ, ਉਹਦੇ ਨਾਲ ਸਿੱਖ ਚਿੰਤਕ ਇਹ ਗੱਲ ਸੋਚਦੇ ਨੇ ਵੀ ਠੀਕ ਹੈ ਕਿ ਜੇਕਰ ਇਸ ਪਾਸਿਓਂ ਸੋਚੀਏ ਵੀ ਕਾਂਗਰਸ ਮਾੜੀ ਹੈ ਜਾਂ rahul gandhi ਦੇ ਜੇ ਪਰਿਵਾਰ ਨੇ ਕੋਈ ਗਲਤ ਗੱਲ ਕਰੀ ਸੀ, ਜੇ ਇੰਦਰਾ ਗਾਂਧੀ ਹੋਰਾਂ ਨੇ ਕਰੀ ਸੀ, ਤਾਂ ਉਹਦੀ ਸਜ਼ਾ ਉਹਨਾਂ ਨੂੰ ਮਿਲ ਚੁੱਕੀ ਹੈ, ਅਸੀਂ ਰਾਹੁਲ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ। ਪਰ rahul gandhi ਨੇ ਜੋ ਵਿਅਥਾ ਬਿਆਨ ਕਰੀ ਹੈ ਉਹਦੀ ਕਹਿੰਦੇ ਉਦਾਹਰਨ ਇਹ ਹੈ ਵੀ ਜਿਵੇਂ ਆਖਰਕਾਰ ਪਾਸਪੋਰਟਾਂ ਜਦੋਂ ਹਵਾਈ ਅੱਡਿਆਂ ਤੇ ਜਾਂਦੇ ਨੇ ਜਾਂ ਫਿਰ ਜਦੋਂ ਕੋਈ ਪੇਪਰ ਹੁੰਦੇ ਨੇ, ਉਦੋਂ ਜਦੋਂ ਕਕਾਰ ਲਹਾਏ ਜਾਂਦੇ ਨੇ, ਤਾਂ ਉਹ ਵੀ ਨਿਸ਼ਾਨੀ ਇਸੇ ਕਰਕੇ ਹੈ ਕਿ ਸਿੱਖਾਂ ਨੂੰ ਵੱਖ ਸਮਝਿਆ ਜਾਂਦਾ ਹੈ, ਕਿਉਂਕਿ ਨਹੀਂ ਤਾਂ ਫਿਰ ਸਭ ਨੂੰ ਪਤਾ ਹੈ ਤੇ ਜਦੋਂ ਸਾਨੂੰ ਮਨਜ਼ੂਰੀਆਂ ਹੈਗੀਆਂ ਨੇਗੀਆਂ ਨਾਲ ਕਕਾਰ ਰੱਖਣ ਦੀ, ਤਾਂ ਆਖਰਕਾਰ ਫਿਰ ਉਹ ਭੇਦਭਾਵ ਨਹੀਂ ਤਾਂ ਹੋਰ ਕੀ ਹੈ ਜਦੋਂ ਉਹ ਲਹਾਏ ਜਾਂਦੇ ਨੇ। ਸੀਨੀਅਰ ਵੀਡੀਓ ਜਰਨਲਿਸਟ ਮਤੇਦਨਾ ਸੁਮਿਤ ਸਿੰਘ, rozana spokesman T V, Chandigarh.